ਭਾਜੀ ਬਹੁਤੀਆਂ ਨਹੀਂ, ਦਸ ਪੰਦਰਾਂ ਲਾਈਟਾਂ। ਮੈਂ ਐਵੇਂ ਇੱਥੇ ਟੀਵੀ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਾਂ, ਦਸ ਪੰਦਰਾਂ ਲਾਈਟਾਂ ਲਾਈਆਂ ਸੀ, ਉਹ ਵੀ ਇੰਨੇ ਬੇਵਕੂਫ ਨੇ ਉਤਰਵਾਤੀਆਂ। ਉਹ ਫਾਇਦਾ ਇਹ ਅੱਜ ਤੱਕ ਤਾਂ ਇਹਦਾ ਹੀ ਫਾਇਦਾ ਸੀ ਨਾ, ਕਿਉਂਕਿ ਇਹ ਵਾਰਡ 'ਚ ਨੁਮਾਇੰਦਗੀ ਚਲੋ ਸਾਬਕਾ ਹੋ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਆਮ ਪਾਰਟੀ ਦੀ ਨੁਮਾਇੰਦਗੀ ਤਾਂ ਇਹ ਕਰ ਹੀ ਰਿਹਾ ਸੀ। ਮੈਨੂੰ ਸਮਝ ਨਹੀਂ ਆਈ ਇਹੋ ਜਿਹੀ ਗਲਤੀਆਂ ਇਹ ਕਿਉਂ ਕਰਦਾ। ਇਹਦੀ ਵਾਈਫ, ਇਹ ਐਕਚੁਅਲੀ ਨਾ ਜਿਹੜਾ ਇਹ ਭੂਸਰਿਆ ਹੋਇਆ ਸਾਂਢ ਹੀ ਹੈ, ਇੰਨੀਆਂ ਗਲਤੀਆਂ ਕਰਦਾ, ਰੋਜ਼ ਕਿਸੇ ਨਾ ਕਿਸੇ ਜਨਾਨੀ ਦੀ ਗਲਤ ਗੱਲਾਂ ਦੇ ਵਿੱਚ ਟਿੱਪਣੀ ਕਰਕੇ ਫਸਿਆ ਰਹਿੰਦਾ ਵਾ। ਇਹ ਸਾਈਕੋ ਪੋਜੀਸ਼ਨ ਵਾਲਾ ਕੰਮ ਹੋਇਆ ਪਿਆ।
ਸਮਝਦੇ ਹੋ ਵੀ ਜਿਹੜੀ ਇਹ ਟੋਟਲੀ ਲਾਈਟ ਹੈ ਟਾਟਾ ਕੰਪਨੀ ਪ੍ਰਾਈਵੇਟ ਆ। ਜਦ ਇਹਨਾਂ ਨੇ ਸਾਰੀ ਆ ਟ੍ਰਿਪਿੰਗ ਸਿਸਟਮ ਲਾਏ ਹੋਏ ਨੇ, ਜੇ ਅਸੀਂ ਇੱਕ ਵੀ ਲਾਈਟ ਫਾਲਤੂ ਆ ਜਲਾ ਦਾਂਗੇ ਤਾਂ ਟ੍ਰਿਪ ਹੋ ਕੇ ਸਾਰੀ ਬੰਦ ਹੋ ਜਾਂਦੀ ਹੈ। ਇਨ ਬਿਟਵੀਨ ਇਹ ਬੰਦਾ ਇੱਥੇ ਲਾਈਟਾਂ ਲਾਉਣ ਲਈ ਆਪਣੇ ਕੋਲੋਂ ਦੋ ਦੋ ਸੌ ਰੁਪਏ ਦੀ ਲਾਈਟ ਸੀ, ਇੱਕ ਲਾਈਟ ਲਾਈ ਸੀ ਇਹਨੇ, ਔਰ ਲਵਾ ਇਹ ਰਿਹਾ ਸੀਗਾ ਸਰਕਾਰੀ ਬੰਦਿਆਂ ਕੋਲ ਜਿਹੜੇ ਪਰਲੇ ਵਾਰਡ 'ਚ ਇਹਨਾਂ ਦੇ ਵਾਰਡ 'ਚ ਕੰਮ ਕਰਦੇ। ਮੇਰਾ ਮੇਰਾ ਮੇਰੀ ਇਹਦੇ ਨਾਲ ਕੋਈ ਲੜਾਈ ਥੋੜ੍ਹੀ ਹੈ, ਮੈਂ ਤਾਂ ਡਿਪਾਰਟਮੈਂਟ ਨਾਲ ਗੱਲ ਕਰੂੰਗਾ।
ਮੈਂ ਤਾਂ ਇਸ ਕਰਕੇ ਲੋਕਾਂ ਨੂੰ ਅਪੀਲ ਕਰਦਾ, ਇਹੋ ਜਿਹੇ ਗੰਦੇ ਬੰਦੇ ਨੂੰ ਆਪਣੇ ਘਰ ਨਾ ਵਾੜੀਓ, ਇਹ ਕਿਸੇ ਦੇ ਘਰ ਵੜਨ ਦੇ ਲਾਇਕ ਨਹੀਂ।
ਸੌ ਬੰਦੇ ਨੇ ਕੀਤਾ ਹੋਣਾ ਲਾਈਕ ਜਾਂ ਕਮੈਂਟ ਕੀਤੇ ਹੋਣਗੇ, ਮੈਂ ਨੜਿਨਵੇਂ ਨਾਲ ਮੇਰਾ ਕੋਈ ਮਤਲਬ ਨਹੀਂ। ਕੋਈ ਉਹ ਤੁਹਾਡੇ ਕੋਲ ਬਹੁਤ ਨੇੜੇ ਹੁੰਦਾ ਵਾ, ਤੁਹਾਨੂੰ ਤਕਲੀਫ ਜ਼ਰੂਰ ਹੁੰਦੀ ਆ ਵੀ ਇਹ ਬੰਦਾ ਯਾਰ ਕਿਉਂ, ਔਰ ਖਾਸ ਕਰ ਕੋਈ ਨਾਰਮਲ ਗੱਲ ਤਾਂ ਹੈ ਨਹੀਂ, ਕਿਉਂਕਿ ਸਾਨੂੰ ਸਾਡੇ ਪ੍ਰਤੀ ਉਹ ਸ਼ਲੋਕ ਤਾਂ ਪੜ੍ਹ ਨਹੀਂ ਰਿਹਾ।
ਇਹ ਇੱਕ ਨਹੀਂ ਹੈ, ਹਜੇ ਸ਼ੁਰੂਆਤ ਹੋਈ ਹੈ, ਇਹੋ ਜਿਹਾ ਕਈ ਕੁਛ ਮੋਬਾਈਲਾਂ 'ਚ ਪਿਆ ਵਾ। ਇਹੀ ਤਾਂ ਗੱਲ ਕਹਿੰਦੇ, ਅਜੇ ਤਾਂ ਦੇਖ ਰਹੇ ਆਮ ਪਾਰਟੀ ਦਾ ਚਿਹਰਾ ਨੰਗਾ ਹੋ ਰਿਹਾ ਵਾ। ਤੁਸੀਂ ਸੱਤਾ ਦੇ ਵਿੱਚ ਇੰਨਾ ਕੁਝ ਭੁੱਲ ਗਏ ਹੋ, ਐਡੀ ਵੱਡੀ ਗਲਤੀ ਕੀਤੀ, ਚੱਕ ਕੇ ਬਾਹਰ ਮਾਰੋ ਪਾਰਟੀ ਤੋਂ, ਐਗਜ਼ਾਮਪਲ ਸੈੱਟ ਕਰੋ।
ਪਤਾ ਤੂੰ ਮੇਰੇ ਨਾਲ ਸਾਲਾਂ ਦੇ ਆਪਾਂ ਰਹਿੰਦੇ ਆ, ਸੌਰੀ ਭਾਈ ਤੈਨੂੰ ਗਲਤੀ ਲੱਗੀ, ਮਗਰ ਮੈਂ ਗਲਤ ਲਫ਼ਜ਼ ਨਹੀਂ ਬੋਲਿਆ।
ਸਿਆਸਤ ਦੇ ਵਿੱਚ ਲਗਾਤਾਰ ਸਿਆਸਤਦਾਨ ਆਪਣੀ ਮਰਿਆਦਾ ਭੁੱਲਦੇ ਜਾ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਗੌਰਵਜੀਤ ਗੋਰਾ ਸਤੱਤਰ ਨੰਬਰ ਵਾਰਡ ਤੋਂ ਬੀਜੇਪੀ ਲਈ ਇਸ ਵਾਰ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ। ਮਿਊਨਿਸਪੈਲਿਟੀ ਦੇ ਇਲੈਕਸ਼ਨ ਆ ਰਹੇ ਨੇ ਅੱਗੇ ਗਾਂਹ ਐਮਸੀਐਲ ਦੇ, ਤੇ ਉੱਥੋਂ ਇਹ ਆਪਣੇ ਕਾਰਜ ਪਰਸਨਲ ਜੇਬਾਂ ਦੇ ਵਿੱਚੋਂ ਲਾਈਟਾਂ ਲਗਵਾ ਰਹੇ ਨੇ, ਪਰ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਲਾ ਲਓ ਜਾਂ ਸੱਤਾ ਧਿਰ ਦੇ ਵਿੱਚ ਬੈਠੇ ਮਗਰਮੱਛ ਲਗਾਤਾਰ ਇਹਨਾਂ ਦੇ ਕੰਮਾਂ ਨੂੰ ਨਜ਼ਰਅੰਦਾਜ਼ ਕਰਦੇ ਨੇ, ਉੱਥੋਂ ਲਾਈਟਾਂ ਚੋਰੀ ਹੋ ਜਾਂਦੀਆਂ ਨੇ। ਜਦੋਂ ਗੌਰਵਜੀਤ ਗੋਰਾ ਇਸ ਚੀਜ਼ ਨੂੰ ਲੈ ਕੇ ਲਾਈਵ ਹੁੰਦੇ ਨੇ ਤੇ ਉਸ ਤੋਂ ਬਾਅਦ ਇੱਕ ਵਿਵਾਦ ਨਵਾਂ ਛਿੜ ਜਾਂਦਾ ਹੈ। ਗੋਰਾ ਜੀ, ਕੀ ਨਵਾਂ ਵਿਵਾਦ ਛਿੜ ਗਿਆ ਹੁਣ? ਕਿਉਂਕਿ ਤੁਸੀਂ ਪਰਸਨਲ ਜੇਬ ਤੋਂ ਲਾਈ ਸੀ ਲਾਈਟ, ਤੇ ਲਾਹਣ ਦੀ ਕੀ ਲੋੜ ਪੈ ਗਈ ਉਹ ਸਿਆਸਤਦਾਨਾਂ ਨੂੰ ਕਿ ਲਾ ਕੇ ਉਹਨਾਂ ਨੇ ਘਰੇ ਹੀ ਲੈ ਗਏ ਲਾਈਟਾਂ, ਲਾਈਟਾਂ ਹੀ ਚੋਰੀਆਂ ਕਰ ਲਈਆਂ ਹੁਣ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਜੀ ਆਇਆਂ ਨੂੰ, ਕਿਉਂਕਿ ਤੁਹਾਡੀ ਆਵਾਜ਼ ਰਾਹੀਂ ਲੋਕਾਂ ਕੋਲ ਸਾਡੀ ਆਵਾਜ਼ ਪਹੁੰਚਣੀ ਹੈ, ਤੁਹਾਡੇ ਚੈਨਲ ਦਾ ਜੀ ਆਇਆਂ। ਭਾਜੀ, ਇੱਕ ਇਹ ਇਕੱਲੇ ਲਾਈਟ ਦਾ ਮੁੱਦਾ ਨਹੀਂ ਹੈ, ਇਹ ਚਲੋ ਲਾਈਟ ਇਕੱਲੇ ਕਰਕੇ ਮੇਰੀ ਲਾਈਟ ਉਤਾਰ ਲਈ, ਘਰ ਰੱਖ ਲਈ, ਕੋਈ ਗੱਲ ਨਹੀਂ। ਅੱਜ ਜਿਹੜਾ ਕ੍ਰਾਈਮ ਹੋਏਗਾ, ਕੋਈ ਇਲਾਕੇ ਦਾ ਨੁਕਸਾਨ ਹੋਏਗਾ, ਡੇਢ ਡੇਢ ਮਹੀਨੇ ਤੋਂ ਲਾਈਟਾਂ ਖਰਾਬ ਪਈਆਂ, ਉਹ ਲਾਈਟ ਤਾਂ ਤਾਂ ਹੀ ਲਗਾ ਰਿਹਾ ਨਵੀਂ ਜੇ ਇਹਨੇ ਨਹੀਂ ਲਾਈਆਂ। ਜੇ ਪੰਜ ਸਾਲ ਇਹਨੇ ਕੰਮ ਕੀਤਾ ਹੁੰਦਾ ਤਾਂ ਓਪੋਜੀਸ਼ਨ ਨੂੰ ਕੀ ਲੋੜ ਹੈ? ਕਿਉਂਕਿ ਇਹ ਤਾਂ ਸਰਕਾਰ 'ਚ ਹੀ ਰਿਹਾ ਨਾ, ਪਿਛਲੇ ਪੰਜ ਸਾਲ ਵੀ ਸਰਕਾਰ ਸੀਗਾ, Congress ਦੀ ਸਰਕਾਰ ਸੀ, ਅੱਜ ਆਮ ਪਾਰਟੀ 'ਚ ਹੈ, ਆਮ ਪਾਰਟੀ ਦੀ ਸਰਕਾਰ 'ਚ ਹੈ। ਇਹਨਾਂ ਨੂੰ ਕੰਮਾਂ ਦੀ ਮੈਨੂੰ ਸਮਝ ਨਹੀਂ ਆਈ, ਕਿਉਂਕਿ ਭਾਜੀ ਬਹੁਤੀਆਂ ਨਹੀਂ, ਦਸ ਪੰਦਰਾਂ ਲਾਈਟਾਂ, ਮੈਂ ਐਵੇਂ ਇੱਥੇ ਟੀ ਵੀ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਾਂ, ਦਸ ਪੰਦਰਾਂ ਲਾਈਟਾਂ ਲਾਈਆਂ ਸੀ, ਉਹ ਵੀ ਇੰਨੇ ਬੇਵਕੂਫ ਨੇ ਉਤਰਵਾਤੀਆਂ। ਉਹ ਫਾਇਦਾ ਇਹ ਅੱਜ ਤੱਕ ਤਾਂ ਇਹਦਾ ਹੀ ਫਾਇਦਾ ਸੀ ਨਾ, ਕਿਉਂਕਿ ਇਹ ਵਾਰਡ 'ਚ ਨੁਮਾਇੰਦਗੀ ਚਲੋ ਸਾਬਕਾ ਹੋ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਆਮ ਪਾਰਟੀ ਦੀ ਨੁਮਾਇੰਦਗੀ ਤਾਂ ਇਹ ਕਰ ਹੀ ਰਿਹਾ ਸੀ। ਮੈਨੂੰ ਸਮਝ ਨਹੀਂ ਆਈ ਇਹੋ ਜਿਹੀ ਗਲਤੀਆਂ ਇਹ ਕਿਉਂ ਕਰਦਾ। ਇਹਦੀ ਵਾਈਫ, ਇਹ ਐਕਚੁਅਲੀ ਨਾ ਜਿਹੜਾ ਇਹ ਭੂਸਰਿਆ ਹੋਇਆ ਸਾਂਢ ਹੀ ਹੈ, ਇੰਨੀਆਂ ਗਲਤੀਆਂ ਕਰਦਾ, ਰੋਜ਼ ਕਿਸੇ ਨਾ ਕਿਸੇ ਜਨਾਨੀ ਦੀ ਗਲਤ ਗੱਲਾਂ ਦੇ ਵਿੱਚ ਟਿੱਪਣੀ ਕਰਕੇ ਫਸਿਆ ਰਹਿੰਦਾ ਵਾ। ਇਹ ਸਾਈਕੋ ਪੋਜੀਸ਼ਨ ਵਾਲਾ ਕੰਮ ਹੋਇਆ ਪਿਆ।
ਹੁਣ ਨਵਾਂ ਵਿਵਾਦ ਜਿੱਥੇ ਤੱਕ ਛਿੜਿਆ ਲੱਗ ਰਿਹਾ ਵਾ ਕਿ
ਭਾਜੀ ਮੈਂ ਉਹੀ ਗੱਲ ਕਹਿ ਰਿਹਾ, ਜਿਹੜੇ ਵਿੱਕੀ ਸ਼ਰਮਾ ਜੀ ਹੈ ਨਾ, ਉਹ ਇਹਦੇ ਆਫਿਸ ਇਹਦੇ ਘਰ ਤੋਂ ਦੋ ਕਦਮ ਦੂਰ ਹੈ। ਜਦੋਂ ਵੀ ਸਾਰਾ ਦਿਨ ਇਹ ਉਸੇ ਹਲਵਾਈ ਦੀ ਦੁਕਾਨ 'ਤੇ ਬੈਠ ਕੇ ਕੰਪੇਨ ਕਰਦਾ। ਕਹਿੰਦੇ ਇੱਕ ਹਲਵਾਈ ਦੀ ਦੁਕਾਨ, ਇੱਕ ਨਾਈ ਦੀ ਦੁਕਾਨ, ਇੱਕ ਕਰਿਆਨੇ ਦੀ ਦੁਕਾਨ, ਇਹ ਮੁਹੱਲੇ ਦੀ ਦਾਈ ਹੁੰਦੇ ਆ। ਇਹਨਾਂ ਨੂੰ ਸਭ ਪਤਾ ਹੁੰਦਾ ਕਿਹਦੀ ਹਵਾ ਵੈ, ਕਿਹੜਾ ਬੰਦਾ ਚੰਗੇ ਕੰਮ ਕਰ ਰਿਹਾ, ਕਿਹੜਾ ਮਾੜੇ ਕੰਮ ਕਰ ਰਿਹਾ। ਦਸ ਸਾਲ ਤੋਂ ਸ਼ਰਮਾ ਜੀ ਇਹਦੇ ਦਸ ਸਾਲ ਦੇ ਬਹੁਤ ਵੱਡੇ ਸਪੋਰਟਰ ਸੀ। ਉਸ ਬੰਦੇ ਨੇ ਉਹਦਾ ਉਹਦਾ ਗੁਨਾਹ ਕੀ ਹੈ? ਇਹ ਉਹਨੇ ਛੋਟਾ ਜਿਹਾ ਲਾਈਕ ਕਰਤਾ ਅਤੇ ਉਸ ਤੋਂ ਬਾਅਦ ਉਹਦੀ ਵਾਈਫ ਬਾਰੇ ਇੰਨੀ ਗੰਦੀ ਟਿੱਪਣੀ ਕੀਤੀ। ਮੈਨੂੰ ਵੀ ਇਸ ਗੱਲ ਦਾ ਬੜਾ ਵੱਡਾ ਅਫਸੋਸ ਹੈ। ਉਸੇ ਕਰਕੇ ਮੈਨੂੰ ਮਜਬੂਰੀ ਨਾ ਦੇਖੋ, ਕਦੇ ਇੱਕ ਆਮ ਬੰਦਾ ਕਦੇ ਵੀ ਟੀ ਵੀ ਦੇ ਅੱਗੇ ਆ ਕੇ ਰਾਜੀ ਨਹੀਂ ਹੁੰਦਾ, ਕਦੇ ਸੱਤਾ ਨਾਲ ਦੁਸ਼ਮਣੀ ਲੈ ਕੇ ਰਾਜੀ ਨਹੀਂ ਹੁੰਦਾ। ਕਿੰਨਾ ਕੁ ਮਜਬੂਰ ਹੋਏਗਾ, ਕਿੰਨਾ ਕੁ ਉਹਨੂੰ ਜਾ ਕੇ ਗੰਦ ਬੋਲਿਆ ਹੋਏਗਾ, ਜਿਹੜਾ ਬੰਦਾ ਟੀ ਵੀ ਦੇ ਅੱਗੇ ਆ ਕੇ ਬਾਹ ਕੇ ਬਹਿ ਕੇ ਇਸ ਮਿੱਠੂ ਬਾਂਸਲ ਬਾਰੇ ਗਲਤ ਬੋਲਣ ਲੱਗ ਪਿਆ। ਇਹ ਵੈਸੇ ਤਾਂ ਚਲੋ ਸਾਬਕਾ ਹੋ ਗਏ ਹੋਏ ਨੇ, ਵੈਸੇ ਇਹ ਪਿੰਕੀ ਬਾਂਸਲ ਦੇ ਹਸਬੈਂਡ ਨੇ, ਅਜੇ ਤੱਕ ਇਹ ਵੀ ਨਹੀਂ ਪਤਾ ਲੱਗਾ ਇਹ ਬਾਂਸਲ ਹੈ ਕਿ ਵਾਂਸਲ ਹੈ। ਮੈਂ ਤੁਹਾਡੇ ਚੈਨਲ ਰਾਹੀਂ ਵੈਸੇ ਮੈਂ ਹਫਤੇ ਦਾ ਲਗਾਤਾਰ ਪੁੱਛ ਰਿਹਾ, ਪਿੰਕੀ ਜੀ ਤੁਸੀਂ ਟੀ ਵੀ ਦੇ ਅੱਗੇ ਲਾਈਵ ਆਓ, ਤੁਹਾਡਾ ਤੁਸੀਂ ਲੋਕਾਂ ਨੇ ਤੁਹਾਨੂੰ ਨੁਮਾਇੰਦਾ ਚੁਣਿਆ, ਦਸ ਸਾਲ ਤੁਹਾਨੂੰ ਸੇਵਾ ਦਾ ਮੌਕਾ ਦਿੱਤਾ, ਘੱਟ ਘੱਟ ਤੋਂ ਘੱਟ ਤੁਸੀਂ ਤਾਂ ਟੀ ਵੀ 'ਤੇ ਆ ਕੇ ਦੱਸੋ ਤੁਸੀਂ ਪਿੰਕੀ ਬਾਂਸਲ ਹੋ ਜਾਂ ਪਿੰਕੀ ਵਾਂਸਲ ਹੋ। ਤੁਹਾਡੇ ਘਰ ਵਾਲੇ ਤੋਂ ਤਾਂ ਮੈਨੂੰ ਕੋਈ ਬਹੁਤੀ ਉਮੀਦ ਨਹੀਂ, ਕਿਉਂਕਿ ਨਾ ਮੇਰੇ ਕੁਝ ਜਿਵੇਂ ਆਪਣੇ ਬਾਣੀਏ ਭਰਾ ਨੇ, ਸਾਡੇ ਵੀ ਭਰਾ ਨੇ, ਅਸੀਂ ਉਹਨਾਂ ਕੋਲ ਜਾਂਦੇ ਹਾਂ ਯਾਰ, ਉਹ ਕਹਿੰਦਾ ਉਹ ਨਵੀਂ ਗੱਲ ਇਲਾਕੇ 'ਚ ਸੁਣਨ ਨੂੰ ਆ ਰਹੀ ਹੈ, ਕਿਉਂਕਿ ਇਹਨੇ ਕਾਸਟ ਵੀ ਗਲਤ ਲਗਾਈ ਹੈ। ਕਿਉਂਕਿ ਜਦੋਂ ਅਸੀਂ ਜਾਂਦੇ ਹਾਂ ਉੱਥੇ ਜਾ ਕੇ ਕਹੇਗਾ ਜੀ ਮੈਂ ਤੁਹਾਡਾ ਬਾਣੀਆ ਭਰਾ ਵਾਂ, ਜੇ ਰਾਮਗੜੀਆ ਕੋਲ ਜਾਂਦਾ ਉੱਥੇ ਜਾ ਕੇ ਕਹਿੰਦਾ ਮੈਂ ਤੁਹਾਡਾ ਰਾਮਗੜੀਆ ਭਰਾ ਵਾਂ ਜੀ। ਇਹਦੀ ਕਾਸਟ ਵੀ ਕਲੀਅਰ ਨਹੀਂ ਹੋ ਰਹੀ। ਦੇਖੋ ਰਾਜਨੀਤੀ ਕਿਸ ਮਰਾਦ ਤੱਕ ਗਿਰ ਗਈ। ਮੈਨੂੰ ਉਹਦਾ ਕਾਰਨ ਵੀ ਇੱਕ ਬੜਾ ਵੱਡਾ ਹੈ, ਕਿਉਂਕਿ ਇੱਥੋਂ ਪਹਿਲਾਂ ਸਾਡੇ ਮਾਨਯੋਗ ਆਪਣਾ ਪ੍ਰਵੀਨ ਬਾਂਸਲ ਜੀ ਕੌਂਸਲਰ ਸੀ। ਇਸ ਬੰਦੇ ਦੀ ਮਾਨਸਿਕਤਾ ਕਿੰਨੀ ਗੰਦੀ ਹੈ, ਰਾਜਨੀਤੀ ਕਰਕੇ ਆਪਣੀ ਕਾਸਟ ਵੀ ਬਦਲ ਕੇ ਇਹਨੇ ਬਾਂਸਲ ਰੱਖ ਲਈ।
ਇਹ ਬਾਂਸਲ ਹੈ ਭਾਜੀ, ਇਹਨੇ ਦੇਖਿਆ ਕਿਉਂਕਿ ਇੱਥੋਂ ਸ਼ਾਇਦ ਮੈਂ ਪ੍ਰਵੀਨ ਦਾ ਰਿਸ਼ਤੇਦਾਰ ਬਣ ਕੇ ਮੈਨੂੰ ਲੋਕੀ ਵੋਟਾਂ ਪਾ ਦੇਣ। ਇੱਕ ਵਾਰੀ ਲੋਕਾਂ ਨੇ ਇਹਨੇ ਇਹਨੇ ਲੋਕਾਂ ਨੂੰ ਇਸ ਤਰ੍ਹਾਂ ਬੇਵਕੂਫ ਵੀ ਬਣਾਇਆ। ਇਹ ਲੋਕਾਂ ਨੂੰ ਮਤਲਬ ਕਿ ਮੈਂ ਮਾਨਯੋਗ ਇਹ ਬਾਂਸਲ ਸਾਹਿਬ ਨੂੰ ਵੀ ਰਿਕੁਐਸਟ ਕਰੂੰਗਾ, ਕਿਉਂਕਿ ਸਾਡੇ ਬੀਜੇਪੀ ਦੇ ਬਹੁਤ ਵੱਡੇ ਨੇਤਾ ਨੇ। ਇਹ ਦੇਖੋ ਕਿਸ ਤਰ੍ਹਾਂ ਤੋਂ ਕਾਸਟ ਗਲਤ ਆਪਣੀ ਦੱਸ ਕੇ ਲੋਕਾਂ ਅੱਗੇ ਪ੍ਰਚਾਰ ਕਰ ਰਿਹਾ ਹੈ। ਬਿਲਕੁਲ ਟੀਵੀ ਤੇ ਆ ਕੇ ਇਹ ਦਸ ਸਾਲ ਦੀ ਕੌਂਸਲਰ ਆ ਕੇ ਦੱਸੇ ਅਸਲ ਇਹ ਕੌਣ ਨੇ। ਹਜੇ ਤੱਕ ਇਹ ਵੀ ਨਹੀਂ ਪਤਾ ਲੱਗ ਰਿਹਾ ਭਾਜੀ। ਜੀ ਜੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਉਹ ਬੰਦੇ ਸ਼ਰਮਾ ਹੀ ਨਾਲ ਲੜਦੇ ਨਾ ਮੈਨੂੰ ਕਦੇ ਦੁੱਖ ਨਾ ਹੁੰਦਾ, ਕਿਉਂਕਿ ਇਹ ਅੱਗੇ ਵੀ ਲੋਕਾਂ ਨੂੰ ਗਾਲਾਂ ਕੱਢਦਾ। ਮੈਨੂੰ ਉਸ ਗੱਲ ਦਾ ਕਦੇ ਦੁੱਖ ਨਾ ਹੁੰਦਾ, ਕਿਉਂਕਿ ਇਹਦੇ ਮੂੰਹ ਤੇ ਤੁਹਾਨੂੰ ਰਿਕਾਰਡਿੰਗ ਮੈਂ ਤੁਹਾਨੂੰ ਭੇਜੂੰਗਾ ਭਾਜੀ, ਤੁਸੀਂ ਆਪਣੇ ਮੋਬਾਈਲ ਤੇ ਇਹਦੀ ਫੋਟੋ ਲਾ ਕੇ ਚਲਾਈਓ ਤਾਂ ਕਿ ਲੋਕਾਂ ਨੂੰ ਇਹਦੀ ਕਰਤੂਤ ਬਾਰੇ ਪਤਾ ਲੱਗੇ। ਇੱਥੇ ਅੱਧੀ ਆਵਾਜ਼ ਆਣੀ, ਅੱਧੀ ਆਣੀ ਨਹੀਂ, ਪ੍ਰੋਪਰ ਭੇਜੂੰਗਾ। ਇਹ ਤੁਸੀਂ ਚੈੱਕ ਕਰੋ, ਜਿਹੜਾ ਦੇਖੋ ਉਹਦੀ ਵਾਈਫ ਬਾਰੇ ਬੋਲਿਆ, ਮੈਨੂੰ ਇਸੇ ਗੱਲ ਦਾ ਗੁੱਸਾ ਹੈ। ਬੰਦਿਆਂ ਦਾ ਗਾਲਾਂ ਕੱਢਦਾ ਹੀ ਰਹਿੰਦਾ, ਸਰਕਾਰ ਦੀ ਧੌਂਸ ਪਹਿਲਾਂ Congress 'ਚ ਜਮਾਂਦਾ ਰਿਹਾ, ਹੁਣ ਇਹ ਆਮ ਪਾਰਟੀ 'ਚ ਜਮਾ ਰਿਹਾ, ਕਿਉਂਕਿ ਇਹ ਸੱਤਾ ਤੋਂ ਬਗੈਰ ਇੱਕ ਦਿਨ ਵੀ ਰਹਿ ਨਹੀਂ ਸਕਦਾ। ਕਿਉਂਕਿ ਜਿਸ ਸੱਤਾ ਨੂੰ ਉਹਨੂੰ ਲੋੜ ਹੁੰਦੀ ਹੈ ਜਿਹੜਾ ਬੰਦਾ ਹਮੇਸ਼ਾ ਸੱਤਾ ਪਕਸ਼ ਨਾਲ ਹੀ ਕੰਮ ਕਰਦਾ ਹੋਵੇ। ਜਿਹਨੇ ਸੇਵਾ ਕਰਨੀ ਉਹਨੂੰ ਸੱਤਾ ਦੀ ਲੋੜ ਨਹੀਂ, ਕਿਉਂਕਿ ਸੇਵਾ ਕਰਨ ਵਾਲੇ ਬੰਦੇ ਨੂੰ ਹਾਰ ਜਿੱਤਣਾ ਮਤਲਬ ਨਹੀਂ, ਉਹਨੇ ਆਪਣੇ ਪੈਦਲ ਚੱਲ ਕੇ ਆਪਣਾ ਕੰਮ ਕਰੀ ਜਾਣਾ। ਅਸੀਂ ਸੇਵਾ ਕਰਨ ਵਾਲੇ ਬੰਦੇ ਹਾਂ, ਸਾਨੂੰ ਕੋਈ ਸਰਕਾਰ ਦੀ ਲੋੜ ਨਹੀਂ, ਅਸੀਂ ਕੋਈ ਮਾੜੇ ਚੰਗੇ ਕੰਮ ਨਹੀਂ ਕਰਨੇ, ਸਾਨੂੰ ਸਰਕਾਰ ਚਾਹੀਦੀ, ਅਸੀਂ ਸੇਵਾ ਕਰਨੀ ਹੈ। ਸੇਵਾ ਕਰਨ ਲਈ ਸਾਨੂੰ ਬਿਲਕੁਲ ਅੱਜ ਮੈਨੂੰ ਗੁੱਸਾ ਵੀ ਇਸੇ ਗੱਲ ਦਾ ਕਿਉਂਕਿ ਉਹ ਸਾਡੀ ਭੈਣ ਹੈ ਸ਼ਰਮਾ, ਅੱਜ ਸਾਡੇ ਇਹਦਾ ਸਪੋਰਟਰ ਸੀ, ਅੱਜ ਸਾਡੇ ਨਾਲ ਜੁੜਿਆ ਹੋਇਆ ਕਿਉਂਕਿ ਇਹਨੇ ਉਹਦੀ ਵਾਈਫ ਬਾਰੇ ਗਲਤ ਟਿੱਪਣੀ ਕੀਤੀ। ਮੈਂ ਇਹਦੀ ਵਾਈਫ ਨੂੰ ਖਾਸ ਕਰਕੇ ਕਹਿੰਦਾ, ਤੇਰੀ ਵੀ ਇੱਕ ਧੀ ਹੈ ਮਿੱਠੂ, ਤੇਰੇ ਵੀ ਘਰ ਇੱਕ ਬੇਟੀ ਹੈ, ਤੂੰ ਹੁਣ ਤੇਰੇ ਬੇਟੇ ਦਾ ਵਿਆਹ ਹੈ, ਤੂੰ ਵੀ ਘਰ ਨੂੰ ਲਿਆਣੀ ਹੈ। ਮੈਨੂੰ ਸਮਝ ਨਹੀਂ ਆਈ ਭਾਜੀ, ਇਹਦੀ ਗਲੀ ਦੇ ਵਿੱਚ ਇਹਦੇ ਨਾਲ ਕੁੱਟਮਾਰ ਹੋਈ, ਅਖਬਾਰ Punjab ਕੇਸਰੀ ਦੇ ਵਿੱਚ ਖਬਰ ਵੀ ਬਕਾਇਦਾ ਲੱਗੀ, ਇੰਨੀ ਵੱਡੀ ਖਬਰ ਲੱਗੀ। ਲੇਡੀਜ਼ ਨਾਲ ਪਹਿਲਾਂ ਵੀ ਇਹ ਫੜਿਆ ਗਿਆ ਸੀ ਕਿਸੇ, ਉਦੋਂ ਵੀ ਇਹਦੀ ਗਲੀ 'ਚ ਇਹਦੀ ਮੀਆਂ ਬੀਬੀ ਦੀ ਕੁੱਟਮਾਰ ਹੋਈ, ਉਹ ਅਖਬਾਰ 'ਚ ਖਬਰ ਲੱਗੀ। ਇੰਨੇ ਬੰਦੇ ਨੇ ਬਿਲਕੁਲ ਇਸ ਗੱਲ ਦੀ ਸ਼ਰਮ ਨਾ ਕਰਦੇ ਹੋਏ ਦੂਸਰੀ ਅੱਜ ਫਿਰ ਗਲਤੀ ਕਰਤੀ। ਇਹਦਾ ਹੀ ਮਿੱਠੂ ਬਾਂਸਲ ਦਾ ਇੱਕ ਦੇਖੋ ਉਮਰ ਦੇਖੋ ਇਹਦੀ, ਸੱਠ ਸਾਲ ਦੇ ਕਰੀਬ ਇਹਦੀ ਉਮਰ ਹੋ ਗਈ ਹੈ, ਤੇ ਜਿਸ ਉਮਰ ਦੇ ਵਿੱਚ ਤਾਂ ਬੱਚੇ ਮਾਂ-ਬਾਪ ਅਸ਼ੀਰ ਦੇਣ ਆਸ਼ੀਰਵਾਦ ਦੇਣ ਵਾਲੇ ਹੁੰਦੇ ਆ, ਇਹ ਜਨਾਨੀਆਂ ਨਾਲ ਲੜਦਾ। ਪਤਾ ਨਹੀਂ ਇਹ ਇਹ ਸਾਈਕੋ ਜਿਹਾ ਬੰਦਾ ਭਾਜੀ, ਪਤਾ ਨਹੀਂ ਲੱਗਾ ਇਹ ਬੁਖਲਾਹਟ ਹੈ ਕਿ ਪਾਗਲ, ਬੁਖਲਾਹਟ ਨਹੀਂ ਮੈਨੂੰ ਕਹਿ ਸਕਦਾ, ਇਹਦੀ ਮਾਨਸਿਕਤਾ ਬੜੀ ਗੰਦੀ ਹੈ, ਇਹਦੀ ਲੇਡੀਜ਼ ਪ੍ਰਤੀ ਨੀਅਤ ਬੜੀ ਗੰਦੀ ਭਾਜੀ। ਮੈਂ ਤਾਂ ਲੋਕਾਂ ਤੋਂ ਹੈਰਾਨ ਆ, ਜਿਹੜੇ ਲੋਕ ਲੋਕਾਂ ਨੂੰ ਮੈਂ ਕਹਿੰਦਾ ਜਿਹੜਾ ਤੁਸੀਂ ਇੱਕ ਵਾਰੀ ਰਿਕਾਰਡਿੰਗ ਸੁਣੋ, ਰਿਕਾਰਡਿੰਗ ਸੁਣ ਕੇ ਤੁਸੀਂ ਇਹਨੂੰ ਆਪਣੇ ਘਰ ਕਿਵੇਂ ਵਾੜੋਗੇ? ਮੈਂ ਤਾਂ ਇਸ ਕਰਕੇ ਲੋਕਾਂ ਨੂੰ ਅਪੀਲ ਕਰਦਾ, ਇਹੋ ਜਿਹੇ ਗੰਦੇ ਬੰਦੇ ਨੂੰ ਆਪਣੇ ਘਰ ਨਾ ਵਾੜਿਓ, ਇਹ ਕਿਸੇ ਦੇ ਘਰ ਵੜਨ ਦੇ ਲਾਇਕ ਨਹੀਂ। ਤੁਸੀਂ ਇੱਕ ਵਾਰ ਵੈਸੇ ਮੇਰੇ ਜਿਹੜਾ Facebook ਪੇਜ ਤੋਂ ਮੈਂ ਲਾਈਵ ਹੋਇਆ ਸੀ, ਉਹ ਵੀ ਖਬਰ ਪੰਜ ਸੱਤ ਹਜ਼ਾਰ ਚੱਲ ਚੁੱਕੀ ਹੈ ਇੱਕ ਦਿਨ ਦੇ ਵਿੱਚ, ਡੇਢ ਸੌ ਸ਼ੇਅਰ ਹੈ। ਹੁਣ ਕਿਹਦੇ ਕਿਹਦੇ ਹਜ਼ਾਰ ਲੋਕਾਂ ਨੂੰ ਗਾਲਾਂ ਕੱਢੇਗਾ, ਕਿਹਦੇ ਕਿਹਦੇ ਜਨਾਨੀਆਂ ਨੂੰ ਗਾਲਾਂ ਕੱਢੇਗਾ? ਹੁਣ ਤਾਂ ਡੇਢ ਸੌ ਸ਼ੇਅਰ ਹੋ ਗਏ, ਤੁਹਾਡੀ ਖਬਰਾਂ ਚੈਨਲ ਵਾਲਿਆਂ ਨੂੰ ਕਿਹਨੂੰ ਕਿਹਨੂੰ ਗਾਲ ਕੱਢੇਗਾ? ਇਹ ਮਾਨਸਿਕ ਰੋਗੀ ਹੈ ਭਾਜੀ, ਇਹਨੂੰ ਹੋਸਪਿਟਲ ਚਾਹੀਦਾ, ਕਿਉਂਕਿ ਮਾ ਇਹ ਮਾਨਸਿਕ ਰੋਗਤਾ ਹੀ ਹੁੰਦੀ ਹੈ ਜਦੋਂ ਲੋਕ ਜਿਹੜਾ ਕੋਈ ਇੱਕ ਥੰਮ ਦੇ ਨਿਸ਼ਾਨ ਕਰਕੇ ਲੋਕਾਂ ਦੀ ਵਾਈਫ ਨੂੰ ਗਾਲਾਂ ਜਾਂ ਗੰਦੀ ਸ਼ਬਦਾਵਲੀ ਵਰਤਣੀ, ਇਹ ਮਾਨਸਿਕ ਰੋਗੀ ਹੁੰਦਾ।
ਕਿਤੇ ਨਾ ਲੱਗਦਾ ਨਹੀਂ ਕਿ ਪਹਿਲਾਂ Congress ਦੇ ਵਿੱਚ ਸੀਗੇ, Congress ਦੀ ਸੱਤਾ ਜਾਂਦੀ ਹੈ, ਨਾਲ ਹੀ ਆਪ ਦੇ ਵਿੱਚ ਆ ਜਾਂਦੇ? ਪਰ ਸਿਆਸਤਦਾਨਾਂ ਨੂੰ ਵੀ ਦੇਖਣਾ ਚਾਹੀਦਾ, ਇੱਦਾਂ ਦੇ ਸਿਆਸਤਦਾਨ ਪਾਰਟੀ 'ਚ ਲੈਣ ਤੋਂ ਪਹਿਲਾਂ ਉਹਨਾਂ ਦੀ ਵੈਰੀਫਿਕੇਸ਼ਨ ਤਾਂ ਕਰ ਲਓ, ਉਹਨਾਂ ਦਾ ਹੈ ਕੀ ਬੈਕਗਰਾਉਂਡ ਚੱਲਦਾ ਪਿਆ।
ਮੈਂ ਤਾਂ ਭਾਜੀ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਆਪ ਹੈਰਾਨ ਆ। ਮੈਂ ਇੱਦਾਂ ਹੀ ਚੈਨਲਾਂ 'ਤੇ ਬਹਿ ਕੇ ਨਾ ਉਦੋਂ ਡਾਵਰ ਸਾਹਿਬ ਨਾਲ ਲੜਦਾ ਹੁੰਦਾ ਸੀ। ਮੈਂ ਡਾਵਰ ਸਾਹਿਬ ਨੂੰ ਅਪੀਲ ਕਰਨੀ ਹੈ, ਸੱਤਾ ਦਾ ਬੰਦਾ ਹੈ, ਤੁਹਾਡਾ ਬੰਦਾ ਨਹੀਂ। ਇਹਨੇ ਡਾਵਰ ਸਾਹਿਬ ਨੂੰ ਜਾ ਕੇ ਰੋਜ਼ ਭੜਕਾਣਾ। ਡਾਵਰ ਸਾਹਿਬ ਨੇ ਤੇ ਮੇਰੇ ਇਹਦੇ ਮਗਰ ਲੱਗ ਕੇ ਮੇਰੇ ਤੇ ਬਹੁਤ ਪਰਚੇ ਕਰਾਏ ਤੇ ਮੈਂ ਮੇਰੇ ਮੈਂ ਇਸ ਪਿੰਡੇ ਤੇ ਦੁੱਖ ਹੰਢਾਇਆ ਗਲਤ ਪਰਚੇ, ਤੇ ਅੱਜ ਮੇਰੇ ਮਾਨਯੋਗ ਕੋਰਟਾਂ ਨੇ ਮੈਨੂੰ ਸਭ ਚੋਂ ਬਰੀ ਕੀਤਾ। ਮੈਂ ਕਿਹਾ ਦੋ ਜਾਂ ਤਿੰਨ ਰਹਿ ਗਏ ਹੋਣੇ, ਪੰਦਰਾਂ ਤੋਂ ਵੀਹ ਦੇ ਵਿੱਚ ਗਿਣਤੀ ਹੋ ਗਈ ਸੀ। ਇੰਨੇ ਝੂਠੇ ਪਰਚੇ ਹੋਏ ਤੇ ਮਾਨਯੋਗ ਕੋਰਟ ਮੈਨੂੰ ਜ਼ਮਾਨਤ ਦਿੰਦੀ ਸੀ, ਕਿਉਂਕਿ ਪੁਲਿਸ ਪਰਚਾ ਗਲਤ ਦਰਜ ਕਰਦੀ ਸੀ ਤੇ ਕੋਰਟ ਮੇਰੀ ਜ਼ਮਾਨਤ ਦੇ ਦਿੰਦੀ ਸੀ। ਅੱਜ ਉਹ ਡਾਵਰ ਸਾਹਿਬ ਦੇਖੋ, ਅੱਜ ਦੇ ਸਭ ਤੋਂ ਵੱਡੇ ਦੁਸ਼ਮਣ ਹੈ, ਕਿਉਂਕਿ ਉਹਨਾਂ ਦੀ ਦੇਖ ਲਓ ਸੱਤਾ ਜਾਂਦੇ ਹੀ ਜਿਹਨੇ ਦਸ ਸਾਲ ਇਹਨੂੰ ਕੌਂਸਲਰ ਬਣਾਇਆ, ਇਹਨੂੰ ਬਲਾਕ ਪ੍ਰਧਾਨ ਬਣਾਇਆ, ਇਹਦੀ ਵਾਈਫ ਨੂੰ ਅਹੁਦੇ ਦਿੱਤੇ ਤੇ ਉਹਨਾਂ ਦੀ ਪਿੱਠ ਤੇ ਛੁਰਾ ਮਾਰ ਕੇ ਅੱਜ ਆਮ ਪਾਰਟੀ ਚਲਾ ਗਿਆ। ਇਹਨੂੰ ਪਤਾ ਨਹੀਂ ਕਿੱਦਾਂ ਇਹ ਘਰ ਵੀ ਭਾਜੀ ਫੇਸ ਕਰਦੇ ਆ ਲੋਕਾਂ ਨੂੰ, ਇਹੋ ਜਿਹੇ ਲੀਡਰ ਕਿੱਦਾਂ ਫੇਸ ਕਰਦੇ ਆ? ਇੱਕ ਪਾਰਟੀ ਕੋ ਐਡਾ ਕੁਝ ਲੈ ਲੈਂਦੇ ਆ, ਫਿਰ ਉਹਦੀ ਪਿੱਠ ਤੇ ਛੁਰਾ ਮਾਰਦੇ ਆ। ਆਪਾਂ ਤਾਂ ਧੰਨ ਹੈ, ਇਹੋ ਜਿਹੇ ਬੰਦੇ ਸਮਝ ਨਹੀਂ ਪਾਏ ਕੀ ਹੈ ਇਹ।
Aam Aadmi Party ਦਾ ਇੱਕੋ ਹੀ ਵਿਜ਼ਨ ਸੀਗਾ ਕਿ ਮਹਿਲਾਵਾਂ ਦੀ ਸੁਰੱਖਿਆ ਤੇ ਹੈਲਥ। ਲੱਗਦਾ ਕਿ ਮਹਿਲਾਵਾਂ ਹੁਣ ਇੱਦਾਂ ਦੇ ਕੌਂਸਲਰਾਂ ਕੋਲ ਸੁਰੱਖਿਅਤ ਰਹਿਣਗੀਆਂ? ਜਦੋਂ ਕੰਮ ਕਰਾਉਣ ਅਸੀਂ ਜਾਣਾ ਤੇ ਉਹਨਾਂ ਨੂੰ ਗਲਤ ਸ਼ਬਦਾਵਲੀ ਬੋਲਣਾ ਕੌਂਸਲਰ ਨੇ, ਤੇ ਕਿਵੇਂ ਜਾਣਗੀਆਂ ਉਹ ਕੰਮ ਕਰਾਉਣ ਆਪਣਾ?
ਭਾਜੀ ਹਜੇ ਇਲੈਕਸ਼ਨ ਨੇੜੇ ਆਉਣ ਦੋ, ਇਹੋ ਜਿਹੀਆਂ ਕਈ ਰਿਕਾਰਡਿੰਗਾਂ ਬਾਹਰ ਆਉਣੀਆਂ। ਇਹ ਇੱਕ ਨਹੀਂ ਹੈ, ਹਜੇ ਸ਼ੁਰੂਆਤ ਹੋਈ ਹੈ। ਇਹੋ ਜਿਹਾ ਕਈ ਕੁਛ ਮੋਬਾਈਲਾਂ 'ਚ ਪਿਆ ਵਾ। ਇਹੀ ਤਾਂ ਗੱਲ ਕਹਿੰਦੇ, ਅਜੇ ਤਾਂ ਦੇਖ ਰਹੇ ਆਮ ਪਾਰਟੀ ਦਾ ਚਿਹਰਾ ਨੰਗਾ ਹੋ ਰਿਹਾ ਵਾ। ਤੁਸੀਂ ਸੱਤਾ ਦੇ ਵਿੱਚ ਇੰਨਾ ਕੁਝ ਭੁੱਲ ਗਏ ਹੋ, ਐਡੀ ਵੱਡੀ ਗਲਤੀ ਕੀਤੀ, ਚੱਕ ਕੇ ਬਾਹਰ ਮਾਰੋ ਪਾਰਟੀ ਤੋਂ, ਐਗਜ਼ਾਮਪਲ ਸੈੱਟ ਕਰੋ। ਇੰਨੇ ਦਾ ਮੇਰੇ ਖਿਆਲ ਸਾਡੇ ਬਾਰਾਂ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਵੋਟ ਹੈ, ਹੋਰ ਕੋਈ ਬੰਦਾ ਹੈ ਨਹੀਂ ਜਿਹੜਾ ਮਹਿਲਾਵਾਂ ਤੋਂ ਅੱਗੇ ਬਦਤਮੀਜ਼ੀ ਕਰਦਾ। ਤੁਸੀਂ ਕੱਢ ਕੇ ਐਗਜ਼ਾਮਪਲ ਸੈੱਟ ਕਰੋ। ਮੈਂ ਤਾਂ ਪੱਪੀ ਜੀ ਨੂੰ ਵੀ ਬੇਨਤੀ ਕਰਾਂਗਾ, ਸਾਡੇ ਮਾਨਯੋਗ ਐਮ ਐਲ ਏ ਨੇ, ਮੇਰੇ ਵੀ ਐਮ ਐਲ ਏ ਨੇ, ਮੈਂ ਤੁਹਾਨੂੰ ਵੀ ਰਿਕਾਰਡਿੰਗ ਭੇਜੂੰਗਾ। ਇਹੋ ਜਿਹੇ ਮਾੜੇ ਬੰਦੇ ਨੂੰ ਤੁਸੀਂ ਮੈਂ ਤੋਂ, ਕਿਉਂਕਿ ਤੁਸੀਂ ਮੇਰੇ ਤੋਂ ਵੱਡੇ ਹੋ, ਤੁਸੀਂ ਐਮ ਐਲ ਏ ਹੋ, ਤੁਹਾਡਾ ਕਹਿਣਾ ਸਿਰ ਮੱਥੇ। ਤੁਸੀਂ ਇਹੋ ਜਿਹੇ ਭੂਸਰੇ ਹੋਏ ਸਾਂਢ ਨੂੰ ਤੁਸੀਂ ਹੀ ਸੁਧਾਰ ਸਕਦੇ ਹੋ, ਕਿਉਂਕਿ ਤੁਸੀਂ ਅੱਜ ਇਲਾਕੇ ਦੇ ਐਮ ਐਲ ਏ ਹੋ। ਇਹਨੂੰ ਜਿੰਨੀ ਵੀ ਸਜ਼ਾ ਦੇਣੀ ਹੈ ਤੁਸੀਂ ਦਿਓ, ਇਹਨੂੰ ਚਾਹੇ ਪਾਰਟੀ 'ਚ ਕੱਢਣਾ ਕੱਢੋ, ਰੱਖਣਾ ਰੱਖੋ, ਟਿਕਟ ਦੇਣੀ ਟਿਕਟ ਦਿਓ, ਪਰ ਮਹਿਲਾਵਾਂ ਲਈ ਸੁਰੱਖਿਅਤ ਕਰਨਾ ਤੁਹਾਡਾ ਅੱਜ ਹੱਕ ਬਣਦਾ। ਇਹੋ ਜਿਹੇ ਬੰਦੇ ਨੂੰ ਅੱਗੋਂ ਸਮਝਾਓ, ਕਿਸੇ ਮਹਿਲਾਵਾਂ ਨਾਲ ਗਲਤ ਨਾ ਬੋਲੇ।
ਹੁਣ ਨੌਜਵਾਨ ਦੇ ਵੱਲੋਂ ਮੰਗ ਕੀ ਕੀਤੀ ਗਈ ਹੈ? ਕਿਉਂਕਿ ਉਹਨਾਂ ਨੇ ਕਿਹਾ ਗਿਆ ਕਿ ਜਦ ਤੱਕ ਇਹ ਮਾਫੀ ਨਹੀਂ ਮੰਗਦੇ ਤਦ ਤੱਕ ਉਹਨਾਂ ਨੇ ਚੈਨ ਨਾਲ ਨਹੀਂ ਬਹਿਣਾ। ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰ ਰਹੇ ਸੀਗੇ।
ਦੇਖੋ ਜੀ, ਬਿਲਕੁਲ ਉਹਨੇ ਕਿਹਾ ਜੀ ਦੋ ਦਿਨ ਮੈਂ ਦੇਖੂੰਗਾ, ਦੋ ਜਾਂ ਤਿੰਨ ਦਿਨ ਇਹ ਰਿਟਰਨ ਮਾਫੀ ਮੰਗ ਲਵੇ ਤੇ ਮੈਂ, ਕਿਉਂਕਿ ਹਰ ਬੰਦਾ ਇੱਕ ਆਮ ਬੰਦੇ ਦੀ ਸੋਚ ਵੀ ਇਹੀ ਹੈ, ਸਾਡੇ Punjab ਦਾ ਕਲਚਰ ਵੀ ਇਹੀ ਹੈ, ਜਦੋਂ ਕੋਈ ਮਾਫੀ ਵੱਡਾ ਦਿਲ ਕਰਕੇ ਮਾਫੀ ਮੰਗਦਾ ਹੈ ਨਾ, ਉਦੋਂ ਅਸੀਂ ਉਹਨੂੰ ਮਾਫ ਕਰ ਦਿੰਦੇ ਹਾਂ। ਅਸੀਂ ਵੀ ਇਹੀ ਚਾਹੁੰਦੇ ਹਾਂ ਟੀਵੀ 'ਤੇ ਆਵੇ, ਆ ਕੇ ਉਹਦੇ ਕੋਲ ਮਾਫੀ ਮੰਗੇ, ਅਸੀਂ ਵੀ ਉਹਨੂੰ ਮਾਫ ਕਰ ਦਾਂਗੇ। ਸਾਨੂੰ ਕੋਈ ਐਸੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਆ ਕੇ ਮਾਫੀ ਮੰਗੇ ਮਾਫ ਕਰ ਦਾਂਗੇ। ਜੇ ਮਾਫੀ ਇੱਦਾਂ ਨਹੀਂ ਮੰਗਦਾ ਫਿਰ ਜ਼ਰੂਰ ਅੱਗੇ ਜਾ ਕੇ ਟੀਚਾ ਤੈਅ ਕੀਤਾ ਜਾਏਗਾ। ਇਹ ਗੱਲ ਕਿੱਥੇ ਤੱਕ ਪਹੁੰਚੇਗੀ ਮੈਨੂੰ ਨਹੀਂ ਲੱਗਦਾ, ਇਹ ਗੱਲ ਇੱਥੇ ਹੀ ਰੁਕ ਜੂਗੀ, ਥਾਣੇ ਤੱਕ ਵੀ ਜਾਏਗੀ, ਅੱਗੇ ਵੀ ਵਧੂਗੀ। ਅਤੇ ਇਹਦੀਆਂ ਕਈ ਜਿਹੜੀਆਂ ਅਸਲੀਅਤਾਂ ਅੱਜ ਪਰਦੇ ਦੇ ਪਿੱਛੇ ਹੈ, ਹੋਰ ਇਹ ਕੀ ਕੀ ਬਿਜ਼ਨਸ ਕਰਦੇ ਨੇ, ਕੌਣ ਹੈਗੇ ਨੇ, ਕਾਫੀ ਚੀਜ਼ਾਂ ਜੇ ਬਾਹਰ ਆਉਣ ਵਾਲੀਆਂ ਜੋ ਸਮੇਂ ਨਾਲ ਬਾਹਰ ਆ ਜਾਣਗੀਆਂ।
ਤੁਸੀਂ ਖੁਲਾਸੇ ਕਰ ਰਹੇ ਸੀ, ਪ੍ਰਾਪਰਟੀ ਵੀ ਬੜੀ ਗਲਤ ਤਰੀਕੇ ਨਾਲ ਬਣੀ ਇਹਨਾਂ ਦੀ।
ਭਾਜੀ ਦੀ ਦੁਕਾਨ ਚੈੱਕ ਕਰੋ, ਪਹਿਲਾਂ ਇਹਨੇ ਦੱਬੀ, ਉਹ ਵਿਚਾਰੇ ਨੇ ਦੱਬ ਕੇ ਉਹਨਾਂ ਨੇ ਅੱਧੇ ਰੇਟ 'ਤੇ ਰਜਿਸਟਰੀ ਕਰਾਈ।
ਉਹਨ ਇਹ ਇਹਦਾ ਘਰ ਦੇ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਇਹਨੂੰ ਕਿ ਆਪਣੇ ਰਿਸ਼ਤੇਦਾਰੀ ਜਿਹੜੇ ਉਹਨਾਂ ਦੇ ਸਾਲੇ ਸਾਹਿਬ ਦਾ ਬਹੁਤ ਵੱਡਾ ਫੰਕਸ਼ਨ ਕੀਤਾ, ਮਹੂਰਤ ਕੀਤਾ ਕੋਠੀ ਦਾ, ਮਾੜਾ ਜਿਹਾ ਇਹਨਾਂ ਨੂੰ ਕਹ ਟੀਵੀ ਤੇ ਆ ਕੇ ਪਿੰਕੀ ਬਾਂਸਲ ਨੂੰ ਦੱਸੇ ਉਹ ਕੌਣ ਹੈ। ਆ ਇੰਨੀ ਗੱਲ ਆ, ਛੋਟੀ ਜਿਹੀ ਗੱਲ ਆ, ਬੰਦਾ ਦੱਸ ਹੀ ਸਕਦਾ ਨਾ। ਮੈਨੂੰ ਕੋਈ ਪੁੱਛੇਗਾ ਯਾਰ ਮੇਰਾ ਭਰਾ ਦਾ ਕੀ ਨਾਮ ਹੈ, ਉਹ ਸਿੰਮੂ। ਮੈਂ ਉਹਨੇ ਐਡਾ ਵੱਡਾ ਇਹਨਾਂ ਨੇ ਫੰਕਸ਼ਨ ਕੀਤਾ, ਐਡੀ ਐਡੀ ਵੱਡੀਆਂ ਸ਼ਖਸੀਅਤ ਸ਼ਖਸੀਅਤਾਂ ਬੁਲਾਈਆਂ, ਉਹਨੂੰ ਕਹਿ ਜੀ ਸਿਰਫ ਇੰਨੀ ਗੱਲ ਦੱਸੇ ਕਾਕਾ ਬਜਰੰਗੀ ਕੌਣ ਹੈ, ਪਿੰਕੀ ਬਾਂਸਲ ਦਾ ਸਕਾ ਭਰਾ, ਇਹ ਦੱਸੇ ਉਹ ਬੰਦਾ ਕੌਣ ਹੈ, ਉਹਦਾ ਕੀ ਬਿਜ਼ਨਸ ਹੈ, ਉਹਦੇ ਤੇ ਕਾਹਦੇ ਕਾਹਦੇ ਪਰਚੇ ਹੈ ਤੇ ਅੱਜ ਉਹ ਕੀ ਕਰ ਰਿਹਾ। ਬੜਾ ਕੁਝ ਭਾਜੀ ਕੋਲ ਹੈ। ਮੈਂ ਤਾਂ ਵੇਟ ਕਰ ਰਿਹਾ ਆਮ ਪਾਰਟੀ ਦਾ, ਜਲਦੀ ਜਲਦੀ ਇਹਨੂੰ ਟਿਕਟ ਮਿਲੇ ਤੇ ਵਧੀਆ ਵਧੀਆ ਖੁਲਾਸੇ ਤੈਅ ਹੋਵੇ, ਤਾਂ ਕਿ ਆਮ ਪਾਰਟੀ ਦੇ ਵਧੀਆ ਜਿਹਾ ਬੰਦਾ ਜਿਹਨੂੰ ਟਿਕਟ ਮਿਲੇ ਤੇ ਮੈਂ ਸਾਡਾ ਵੀ ਦਿਲ ਖੁਸ਼ ਹੋਵੇ, ਕਿਉਂਕਿ ਲੋਕਾਂ ਨੇ ਤੈਨੂੰ ਨਕਾਰ ਹੀ ਦੇਣਾ। ਇਹੋ ਜਿਹੇ ਬੰਦੇ ਨੂੰ ਐਤਕੀ ਲੋਕਾਂ ਨੇ ਮਨ ਬਣਾਇਆ ਹੋਇਆ, ਪਿੰਕੀ ਬਾਂਸਲ ਤੇ ਮਿੱਠੂ ਨੂੰ ਘਰ ਦੇ ਵਿੱਚ ਨਹੀਂ ਵਾੜਨਾ। ਮੈਂ ਤਾਂ ਇਹੀ ਚਾਹਾਂਗਾ ਆਮ ਪਾਰਟੀ ਨਿੱਜੀ ਤੌਰ ਤੋਂ, ਕਿਉਂਕਿ ਮੈਂ ਵੀ ਮੇਰਾ ਵੀ ਮਨ ਦੇ ਵਿੱਚ ਹੈ ਪਾਰਟੀ ਮੇਰੀ ਮੇਰੀ ਪਾਰਟੀ ਮੈਨੂੰ ਸੇਵਾ ਦੇਵੇ ਤੇ ਇਹੋ ਜਿਹੇ ਬੰਦੇ ਕੋਲ ਜਿੱਤਣਾ ਆਸਾਨ ਹੋ ਜਾਂਦਾ ਵਾ। ਮੈਂ ਤਾਂ ਚਾਹੂੰਗਾ ਹੀ ਇਹਨੂੰ ਟਿਕਟ ਮਿਲੇ।
ਪਰ ਲੱਗਦਾ ਨਹੀਂ ਕਿ ਵਰਕਰਾਂ ਨੂੰ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਪਰ ਬਰਸਾਤੀ ਡੱਡੂਆਂ ਵਾਂਗੂ ਆਪਾਂ ਪਾਰਟੀ 'ਚ ਛਾਲ ਮਾਰਦੇ ਨਾਲ ਹੀ ਟਿਕਟ ਮੰਗ ਲੈਂਦੇ।
ਭਾਜੀ ਉਹ ਵਲੰਟੀਅਰ ਤਾਂ ਵਿਚਾਰੇ ਲੱਭਦੇ ਹੀ ਨਹੀਂ ਪਏ। ਇੱਕ ਮੇਰੀ ਭੈਣ ਨੇ ਪੋਸਟਰ ਲਾਏ ਸੀ, ਉਹ ਤਾਂ ਮੈਨੂੰ ਵਿਚਾਰੀ ਨਜ਼ਰ ਵੀ ਨਹੀਂ ਆਉਂਦੀ, ਪਤਾ ਨਹੀਂ ਕੀ ਨਾਂ ਸੀ ਉਹ ਕੁੜੀ ਦਾ, ਬੜੀ ਚੰਗੀ ਜੀ ਸਾਡੀ ਭੈਣ ਹੈ। ਉਹਨੇ ਵਲੰਟੀਅਰ ਨੇ ਆਮ ਪਾਰਟੀ ਦੇ ਬਣ ਕੇ ਬੜੀ ਮਿਹਨਤ ਕੀਤੀ, ਉਹਨੇ ਕਾਫੀ ਬੋਰਡ ਵੀ ਲਾਏ ਹੋਏ ਆ, ਕਤਵਾਈ ਨਗਰ ਰਹਿੰਦੇ ਨੇ, ਮੈਂ ਸ਼ਾਇਦ ਉਹਨਾਂ ਦਾ ਨਾਮ ਭੁੱਲ ਗਿਆ, ਨਹੀਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਉਹ ਵਿਚਾਰੀ ਨੇ ਬੜੀ ਮਿਹਨਤ ਕੀਤੀ, ਇਕੱਲੇ ਇਕੱਲੇ ਘਰ ਪਾ ਕੇ ਆਮ ਪਾਰਟੀ ਦਾ ਪ੍ਰਚਾਰ ਕੀਤਾ। ਜਿਸ ਦਿਨ ਦੀ ਆਮ ਪਾਰਟੀ ਆਈ ਹੈ, ਉਹ ਵਲੰਟੀਅਰ ਮੈਂ ਕਦੀ ਦੇਖੀ ਨਹੀਂ ਵਿਚਾਰੀ। ਉਹ ਕਿਉਂ ਨਹੀਂ ਦੇਖੀ? ਕਿਉਂਕਿ ਉਹਨੂੰ ਪਿੰਕੀ ਬਾਂਸਲ ਨੂੰ ਸ਼ਾਮਲ ਕਰ ਰਿਹਾ। ਵਲੰਟੀਅਰ ਦਾ ਤਾਂ ਦਿਲ ਟੁੱਟਦਾ ਹੀ ਹੈ ਭਾਜੀ। ਮੈਂ ਹੀ ਆ, ਮੇਰੀ ਪਾਰਟੀ 'ਚੋਂ ਅੱਜ ਕੋਈ ਉੱਪਰੋਂ ਆ ਕੇ ਬੰਦਾ ਬਹਿ ਜਾਏਗਾ, ਜੇ ਜਿਹਨੇ ਪੰਜ ਸਾਲ ਕੰਮ ਕੀਤਾ ਹੋਵੇ ਉਹਦਾ ਦਿਲ ਤਾਂ ਦੁਖੂਗਾ, ਕਿਉਂਕਿ ਇਹ ਗਰਾਊਂਡ ਦੇ ਇਲੈਕਸ਼ਨ ਹੈ। ਜਿਹੜੇ ਕੌਂਸਲ ਦੇ ਇਲੈਕਸ਼ਨ ਹੈ ਵੈਸੇ ਬੇਸਿਕਲੀ ਕਿਸੇ ਪਾਰਟੀ ਦੇ ਨਹੀਂ ਹੁੰਦੇ, ਇਹ ਪੰਚਾਇਤ ਵਰਗੇ ਇਲੈਕਸ਼ਨ ਹੈ। ਇੱਕ ਮਹੱਲਾ ਵਾ, ਜਿਹੜਾ ਬੰਦਾ ਚੰਗਾ ਉਹਨੂੰ ਵੋਟ ਪਾ ਦਿਓ, ਨਿਸ਼ਾਨ ਤਾਂ ਇਹਦੇ 'ਚ ਭੁੱਲ ਜਾਣਾ ਚਾਹੀਦਾ। ਮੇਰੀ ਨਿੱਜੀ ਸੋਚ ਹੈ। ਭਾਰਤੀ ਜਨਤਾ ਪਾਰਟੀ ਦੀਆਂ ਹਜ਼ਾਰਾਂ ਉਪਲਬਧੀਆਂ ਦੱਸ ਕੇ ਇਲੈਕਸ਼ਨ ਜਾਣਾ, ਲੜਾਂਗੇ ਬਿਲਕੁਲ, ਪਰ ਇੱਕ ਨਿੱਜੀ ਸੋਚ ਹੈ, ਜਿਹੜਾ ਬੰਦਾ ਚੰਗਾ ਏ ਉਹਨੂੰ ਪਾਰਟੀ ਤੋਂ ਬਗੈਰ ਉੱਤੇ ਉੱਠ ਕੇ ਬੰਦਾ ਚੁਣਨਾ ਚਾਹੀਦਾ। ਅੱਜ ਨਿਸ਼ਾਨਾਂ ਨੂੰ ਛੱਡ ਕੇ ਜਿਹੜਾ ਬੰਦਾ ਚੰਗਾ, ਮੈਂ ਤਾਂ ਕਹਿੰਦਾ ਉਹਨੂੰ ਵੋਟ ਪਾਓ, ਚਾਹੇ ਉਹ ਕਿਸੇ ਪਾਰਟੀ ਦਾ ਵੀ ਹੈ। ਐਸੀ ਗੱਲ ਨਹੀਂ ਕੋਈ ਜਿਹੜੇ ਜਿਹੜੇ ਜਿਹੜਾ ਵੀ ਮੁਹੱਲੇ ਦਾ ਚੰਗਾ ਇਨਸਾਨ ਆ ਉਹਨੂੰ ਜਿਤਾਉਣਾ ਹੀ ਚਾਹੀਦਾ।
ਤੇ ਹੁਣ ਜੇ ਆਖਰੀ ਸਵਾਲ ਹੈ, ਜੇ ਮਿੱਠੂ ਬਾਂਸਲ ਇਹਦੇ ਵਿੱਚ ਮਾਫੀ ਨਹੀਂ ਮੰਗਦੇ ਰਿਟਨ ਤੌਰ ਤੇ, ਜਿੱਦਾਂ ਉਹਨਾਂ ਨੇ ਕਿਹਾ ਵਾ ਸ਼ਖਸ ਵੱਲੋਂ ਕਿ ਉਹ ਮਾਫੀ ਨਹੀਂ ਮੰਗਦੇ, ਤਾਂ ਅਗਲਾ ਸਟੈਪ ਤੁਹਾਡੇ ਵੱਲੋਂ ਕੀ ਹੋਊਗਾ?
ਭਾਜੀ ਜੇ ਅੱਜ ਉਹ ਮੁੰਡਾ ਮੇਰਾ ਭਰਾ ਏ, ਮੇਰੇ ਕਰਕੇ ਉਹਦੀ ਵਾਈਫ ਨਾਲ, ਮੇਰੀ ਭੈਣ ਅੱਜ ਉਹ ਮੇਰੀ ਭੈਣ ਦੇ ਰੂਪ ਦੇ ਵਿੱਚ ਹੈ, ਉਹਦੇ ਨਾਲ ਨੇ ਬਦਤਮੀਜ਼ੀ ਕੀਤੀ ਹੈ, ਗੱਲ ਤਾਂ ਦੱਬੀ ਨਹੀਂ ਜਾਣੀ। ਇਹ ਕਾਲ ਜੇ ਅੱਜ ਇਹ ਗੱਲ ਨਹੀਂ ਮਾਫੀ ਮੰਗਦਾ, ਇਹ ਕਾਲ ਦੇ ਵਾਂਗ ਦੇ ਸਿਰ ਤੇ ਬੈਠੇ ਰਵਾਂਗੇ, ਇਹਨੂੰ ਪੂਰੇ ਰੋਜ਼ ਤੰਗ ਕਰਾਂਗੇ। ਮਾਫੀ ਮੰਗਣਾ ਤਾਂ ਇਹਦਾ ਤੈਅ ਹੈ, ਜੇ ਨਹੀਂ ਮਾਫੀ ਮੰਗੇਗਾ ਹੰਡਰਡ ਪਰਸੈਂਟ ਕੋਈ ਵੱਡਾ ਕਦਮ ਚੱਕ ਕੇ ਇਹਨੂੰ ਚਾਹੇ ਇਹਦੇ ਘਰ ਦੇ ਬਾਹਰ ਧਰਨਾ ਲਾਈਏ, ਚਾਹੇ ਭਗਵੰਤ ਮਾਨ ਕੋਲ ਪੇਸ਼ ਹੋਈਏ, ਚਾਹੇ ਐਮ ਐਲ ਏ ਸਾਹਿਬ ਕੋਲ ਜਾਈਏ, ਚਾਹੇ ਪੁਲਿਸ ਕਮਿਸ਼ਨਰ ਸਾਹਿਬ ਕੋਲ ਜਾਈਏ, ਚਾਹੇ ਮੁਹੱਲੇ 'ਚ ਇਕੱਲੇ ਇਕੱਲੇ 'ਚ ਪਰਚੇ ਵੰਡੀਏ, ਕਿਸੇ ਰੰਗ ਰੂਪ ਵਿੱਚ ਵੀ ਜਿਸ ਤਰ੍ਹਾਂ ਇਹ ਝੁਕੇਗਾ ਇਹਨੂੰ ਝੁਕਾਵਾਂਗੇ, ਕਿਉਂਕਿ ਇਹਦਾ ਹੰਕਾਰ ਟੁੱਟਣਾ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਔਰਤਾਂ ਦਾ ਸਨਮਾਨ ਨਹੀਂ ਕਰਦਾ ਉਹਨੂੰ ਸਮਾਜ ਦੇ ਵਿੱਚ, ਕਿਉਂਕਿ ਦੇਖੋ ਮਾਂ ਦੁਰਗਾ ਦਾ ਰੂਪ, ਮਾਂ ਕਾਲੀ ਦਾ ਰੂਪ, ਮਾਂ ਚਿੰਤਪੁਰਨੀ ਦਾ ਰੂਪ ਔਰਤ ਹੈ। ਜੇ ਔਰਤਾਂ ਦਾ ਸਨਮਾਨ ਨਹੀਂ ਕਰਾਂਗੇ, ਕਿਉਂਕਿ ਜੇ ਔਰਤ ਨਾ ਹੁੰਦੀ ਤਾਂ ਸ਼ਾਇਦ ਤੁਸੀਂ ਨਾ ਹੁੰਦੇ, ਮੈਂ ਵੀ ਨਾ ਹੁੰਦੇ। ਮਾਂ ਦਾ ਦਰਜਾ ਅਤੇ ਭੈਣ ਦਾ ਦਰਜਾ ਇਹਦਾ ਆਪ ਇੱਕ ਧੀ ਦਾ ਪਿਓ ਹੈ। ਮੈਨੂੰ ਸਮਝ ਤੋਂ ਬਾਹਰ ਹੈ ਭਾਜੀ ਇੱਦਾਂ ਦੇ ਅਲਫਾਜ਼ ਕਿਵੇਂ ਬੋਲਣ ਦਾ। ਮੈਂ ਤੁਹਾਨੂੰ ਇਹਦੀਆਂ ਕੀ ਕੀ ਗੱਲਾਂ ਦੱਸਾਂ, ਮੈਂ ਤੁਹਾਨੂੰ ਵਾਕਈ ਕਹਿ ਰਿਹਾ, ਇਹ ਲੇਡੀਜ਼ ਪ੍ਰਤੀ ਦੀ ਨੀਅਤ ਅਤੇ ਮਾਨਸਿਕਤਾ ਗੰਦੀ ਹੈ, ਮਾਨਸਿਕ ਰੋਗੀ ਹੈ। ਜੋ ਮੇਰੀ ਸਮਝ ਹੈ, ਕੋਈ ਇੱਕ ਸਿਆਣਾ ਬੰਦਾ ਬੰਦੇ ਨਾਲ ਲੜ ਲਓ ਭਾਜੀ, ਗਾਲਾਂ ਕੱਢ ਲਈਆਂ, ਮੈਂ ਕਹਿੰਦਾ ਇੱਕ ਪੈਸਾ ਦੁੱਖ ਨਹੀਂ ਯਾਰ, ਹੱਥੋਂ ਬੱਕੀ ਕਰ ਲਈ ਤਾਂ ਵੀ ਕੋਈ ਨਹੀਂ, ਬੰਦੇ ਦੇ ਹਜ਼ਾਰਾਂ ਯਾਰ ਆਪਾਂ ਦੋਸਤ ਇੱਕ ਦੂਜੇ ਨਾਲ ਲੜ ਪਏ, ਵਿਰੋਧੀ ਹੋ ਗਿਆ, ਸਭ ਕੁਝ ਹੋ ਗਿਆ ਰਾਜਨੀਤੀ ਦੇ ਵਿੱਚ। ਦੱਸੋ ਇੱਕ ਘਰ ਬੈਠੇ ਔਰਤ ਦਾ ਕੀ ਕਸੂਰ ਆ ਭਾਜੀ? ਉਹਦੇ 'ਤੇ ਗਲਤ ਇਲਜ਼ਾਮ ਲਾਣੇ ਕਿੰਨੇ ਕੁ ਚੰਗੇ ਆ ਤੁਸੀਂ ਦੱਸੋ?
ਚਲੋ ਇਹ ਗੱਲ ਠੀਕ ਆ ਕਿ ਆਪਸ 'ਚ ਲੜਨਾ ਠੀਕ ਆ, ਪਰ ਮਹਿਲਾਵਾਂ ਨੂੰ ਗਾਲਾਂ ਕੱਢਣੀਆਂ ਇੱਕ ਜਾਇਜ਼ ਗੱਲ ਨਹੀਂ, ਕਿਉਂਕਿ ਉਸ ਤੋਂ ਬਾਅਦ ਵਰਕਰ, ਕਿਉਂਕਿ ਵਰਕਰ ਨੇ ਹੀ ਘਰ ਘਰ ਜਾ ਕੇ ਕਹਿਣਾ ਹੈ ਕਿ ਸਾਡੇ ਨੇਤਾ ਨੂੰ ਵੋਟ ਪਾਓ, ਪਰ ਇਹ ਜਾਇਜ਼ ਆ?
ਇਹੀ ਤਾਂ ਗੱਲ ਮੈਨੂੰ ਸਮਝ ਨਹੀਂ ਆ ਰਹੀ ਭਾਜੀ, ਕਹਿਣ ਨੂੰ ਸ਼ਬਦ ਨਹੀਂ ਹੈਗੇ, ਮਨ ਤਾਂ ਰੋਂਦਾ ਪਿਆ। ਇਹੋ ਜਿਹੇ ਬੰਦੇ ਹੀ ਕੌਂਸਲਰ ਬਣ ਗਏ, ਇਹੋ ਜਿਹੇ ਬੰਦੇ ਦਸ ਸਾਲ ਦੇ ਸੇਵਾ ਕਰ ਰਹੇ ਨੇ। ਇਹਦੇ ਚਾਰ ਪੰਜ ਚੇਲੇ ਚਪਾਟੇ ਜਿਹੇ ਹੈਗੇ ਨੇ, ਇੱਕ ਉਹ ਸੜਕਾਂ ਦਾ ਠੇਕੇਦਾਰ ਆ ਨਕਲੀ, ਜਿਹਦੇ ਖਿਲਾਫ ਮੈਂ ਟਿੱਪਣੀ ਕੀਤੀ ਸੀਗੀ, ਮੇਰੇ ਖਿਆਲ ਭੱਜ ਕੇ ਉਹ ਆ ਗਏ ਸੀ। ਹੁਣ ਫਿਰ ਉਹ ਝਾੜੂ ਸ਼ਾਮਲ ਹੋਏ, ਸੜਕਾਂ ਬਣਾਉਂਦਾ ਕੋਈ ਰਿਸ਼ੀ ਰਿਸ਼ੀ ਮੁੰਡਾ ਵਾ, ਉਹਨੇ ਸ ਸੜਕਾਂ ਜਿਹੀਆਂ ਬਣਾ ਕੇ ਬੜੇ ਪੈਸੇ ਖਾਧੇ ਆ, ਉਹਦੇ 'ਤੇ ਵੀ ਮੇਰੇ ਖਿਆਲ ਮੈਂ ਰਿਟ ਲਾਣੀ ਹੈ ਹੁਣ। ਉਹ ਵੀ ਪਿੱਛੇ ਬੜੀਆਂ ਗੱਲਾਂ ਕਰਕੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਮਾਫ ਕਰ ਦਿਓ। ਫਿਰ ਉਹ ਇਹੀ ਗੰਦੇ ਕੰਮਾਂ ਦੇ ਵਿੱਚ ਤਿੰਨ ਚਾਰ ਇਹਦਾ ਇੱਕ ਨਾ ਚੜੋਕ ਚੁੰਡਲੀ ਆ, ਇੱਕ ਫਾਈਨਾਂਸਰ ਹੋ ਜਾਂਦਾ ਵਾ, ਇੱਕ ਡਾਕੂ ਹੋ ਜਾਂਦਾ ਵਾ, ਇੱਦਾਂ ਚਾਰ ਕੁ ਬੰਦਿਆਂ ਨੇ ਚੌਂਕੜੀ ਜਿਹੀ ਬਣਾਈ ਹੋਈ ਆ। ਉਹ ਚਾਰ ਬੰਦਿਆਂ ਦਾ ਕੰਮ ਹੀ ਇਹ ਹੈ, ਇੱਕ ਬਲੈਕਮੇਲ ਕਰਦਾ, ਦੂਜੇ ਪੈਸੇ ਲੈਂਦਾ ਵਾ। ਉਹਦੇ ਵਿੱਚ ਮਿੱਠੂ ਆ, ਬੜੀ ਹੋਜ਼ਰੀ ਵਾਲਿਆਂ ਨੂੰ ਇਹਨੇ ਬਲੈਕਮੇਲ ਕਰਕੇ ਪ੍ਰਧਾਨ ਮੰਨ ਕੇ ਬੜਿਆਂ ਨੂੰ ਬਲੈਕਮੇਲ ਕੀਤਾ। ਤੁਹਾਨੂੰ ਮੈਂ ਕਹਿ ਰਿਹਾ ਇੱਕ ਘੰਟਾ ਵੀ ਸੱਤਾ ਤੋਂ ਬਗੈਰ ਗੁਜ਼ਾਰੇ, ਜਿੱਦਣ ਇੱਕ ਘੰਟਾ ਸੱਤਾ ਤੋਂ ਬਗੈਰ ਗੁਜ਼ਾਰੇਗਾ, ਤੁਹਾਨੂੰ ਮੈਂ ਇਹਦੀਆਂ ਸੈਂਕੜੀਆਂ ਕੰਪਲੇਂਟਾਂ ਬਾਹਰ ਆਉਣਗੀਆਂ। ਬਹੁਤ ਕੁਛ ਹੈ ਹਜੇ ਤਾਂ ਅੱਗੇ, ਤੁਸੀਂ ਦੇਖੀ ਜਾਓ। ਐਵੇਂ ਮੇਰੇ ਕੋਲ ਅੱਜ ਹੀ ਟੀ ਵੀ 'ਤੇ ਨਾ ਬੁਲਾ ਦਿਓ ਹੈਗੇ, ਇਲੈਕਸ਼ਨ ਪਤਾ ਨਹੀਂ ਕਦੋਂ ਹੋਣੇ ਆ, ਬੜਾ ਕੁਛ ਮਸਾਲਾ ਜੇ ਸਾਂਭ ਕੇ ਰੱਖਿਆ ਜੋ ਸਮੇਂ ਆਉਣ 'ਤੇ ਕੱਢਿਆ ਜਾਏਗਾ।
ਚਲੋ, ਤੋ ਇਹ ਸਨ ਸਾਡੇ ਨਾਲ ਗੌਰਵਜੀਤ ਗੋਰਾ, ਜਿਨ੍ਹਾਂ ਨੇ ਇੱਕ ਨਵੇਂ ਜਿਹੜਾ ਵਿਵਾਦ ਛਿੜਿਆ ਸੀਗਾ ਹਲਕਾ ਸੈਂਟਰ ਦੇ ਸਤੱਤਰ ਨੰਬਰ ਵਾਰਡ ਦੇ ਵਿੱਚ ਕਿ ਜਿਹੜਾ ਮਿੱਠੂ ਕੌਂਸ ਮਿੱਠੂ ਬਾਂਸਲ ਹੈ, ਪਿੰਕੀ ਬਾਂਸਲ ਦੇ ਘਰ ਵਾਲੇ ਜੋ ਕਿ ਕੌਂਸਲਰ ਸੀਗੇ ਸਾਬਕਾ, ਹੁਣ ਕੌਂਸਲਰ ਨੇ, ਤੇ ਉਹਨਾਂ ਦੇ ਵੱਲੋਂ ਇੱਕ ਵਰਕਰ ਦੀ ਵਾਈਫ ਨੂੰ ਗਾਲਾਂ ਕੱਢੀਆਂ ਗਈਆਂ ਤੇ ਵਾਈਫ ਨੂੰ ਗਾਲਾਂ ਕੱਢਣ ਤੋਂ ਬਾਅਦ ਉਹ ਵਾਇਰਲ ਹੁੰਦੀ ਜਦੋਂ ਵੀਡੀਓ, ਤੇ ਉਸ ਦੇ ਬਾਅਦ ਮਿੱਠੂ ਬਾਂਸਲ ਦਾ ਹਾਲੇ ਤੱਕ ਕੋਈ ਟਿੱਪਣੀ ਨਹੀਂ ਆਈ।
ਹੈਲੋ।
ਹੈਲੋ।
ਹਾਂਜੀ ਪ੍ਰਧਾਨ ਜੀ।
ਤੂੰ ਬੜੇ ਲਵ ਤੇ ਅੰਗੂਠੇ ਲਾਨਾ ਓਏ।
ਕਿੱਥੇ ਜੀ?
ਜੇ ਪੋਸਟ ਤੇ ਪਾਉਂਦਾ ਪਿਆ ਮੈਂ ਪੈਂਟ ਨਹੀਂ ਪਤਾ ਤੂੰ ਮੇਰੇ ਨਾਲ ਖੜਦਾ ਵਾਂ।
ਤੈਨੂੰ ਹੈਂ?
ਉਹ ਮੇਰੀ ਮੇਰੀ I D ਘਰ ਦੇ ਚਲਾ ਰਹੇ ਨੇ ਨਾਲ Facebook.
ਨਹੀਂ, Facebook ਘਰ ਵਾਲੀ ਗੋਰੇ ਨੂੰ ਸੁਣਦੀ ਪਈ ਆ।
ਪਤਾ ਨਹੀਂ ਹੁਣ ਮੈਨੂੰ, ਮੈਂ ਦੇਖਦਾ ਇੱਕ ਮਿੰਟ ਬਾਅਦ।
ਨਹੀਂ, ਤੇਰੀ ਘਰ ਵਾਲੀ ਗੋਰੇ ਨੂੰ ਸੁਣਦੀ ਆ।
ਉਹ ਪ੍ਰਧਾਨ ਜੀ, ਮੈਂ ਪੁੱਛ ਲੈਂਦਾ ਕੀ ਹੋਇਆ,
ਬੱਚਿਆਂ ਵਾਲੀਆਂ ਗੱਲਾਂ ਕਿਉਂ ਕਰਦਾ ਤੂੰ ਮੇਰੇ ਨਾਲ? ਘਰ ਵਾਲੀ ਨੇ ਕੀ ਲੈਣਾ ਲਫੰਡਰਾਂ ਨੂੰ?
ਕੀ ਹੋਇਆ ਪ੍ਰਧਾਨ ਜੀ?
ਨਹੀਂ, ਇਹ ਇਹ ਉਹ ਘਰ ਵਾਲੀ ਆਈਡੀਆਂ ਦੇਖਦੀ ਫਿਰ ਕੇ।
ਮੈਂ ਦੇਖਦਾ ਹੁਣੀ ਦੇਖ ਕੇ।
ਨਾਮ ਤੇਰੇ ਲਿਖੇ ਫੋਟੋ ਤੇਰੀ ਆ।
ਹਾਂਜੀ ਹਾਂਜੀ, ਮੇਰੀ I D ਘਰੇ ਵੀ ਚੱਲਦੀ ਹੈ ਨਾ, ਫੋਨ ਤੇ ਘਰ ਦੇ।
ਕਮਾਲ ਆ, ਮੈਂ ਤੇਰੀ ਗੱਲ ਮੰਨ ਲਈ, ਚੱਲਦੀ ਆ। ਕਿਉਂ ਚੱਲੇ ਤੇਰੀ? ਨਾਲੇ ਚੱਲੇ ਤੇ ਸਾਲੀ ਆਪਣੀ ਲੈਵਲ ਤੇ ਚੱਲੇ। ਤੁਸੀਂ ਲੀਡਰੀ ਜੋ ਕੀ ਲੈਣਾ
ਮੈਂ ਪ੍ਰਧਾਨ ਜੀ ਹੁਣੀ ਦੇਖਦਾ ਜੀ, ਕੋਈ ਗੱਲ ਨਹੀਂ,
ਆ? ਦੇਖ ਲੈ ਜਾ ਕੇ ਤੂੰ ਹੁਣ
ਮੈਂ ਦੇਖਦਾ ਹੁਣੀ ਪ੍ਰਧਾਨ ਜੀ ਜਾ ਕੇ। ਹੈਲੋ,
ਕਿੱਥੇ ਆ ਤੂੰ?
ਮੈਂ ਇੱਧਰ ਸੀਗਾ ਨੀਲੇ ਝੰਡੇ ਗੁਰਦੁਆਰੇ ਕੋਲ।
ਉਹ ਤਾਂ ਕਹਿੰਦਾ ਦੁਕਾਨ ਤੇ, ਉਹ ਦੁਕਾਨ ਤੇ ਆ ਨੀਲੇ ਝੰਡੇ ਕਿੱਥੇ
ਨਹੀਂ ਨਹੀਂ, ਨੀਲੇ ਝੰਡੇ ਗੁਰਦੁਆਰੇ ਕੋਲ ਜੀ।
ਹੈਂ?
ਨੀਲੇ ਝੰਡੇ ਗੁਰਦੁਆਰੇ ਕੋਲ ਜੀ।
ਦੁਕਾਨ ਤੇ ਆਪਣੀ
ਦੱਸੋ ਜੀ।
ਇੱਧਰ ਨਹੀਂ ਆਣਾ।
ਨਹੀਂ ਪ੍ਰਧਾਨ ਜੀ, ਮੈਂ ਪਤਾ ਕਿਉਂ ਤੁਸੀਂ ਗਲਤ ਬੋਲੇ ਹੋ ਮੇਰੀ ਜਨਾਨੀ ਬਾਰੇ।
ਉਹ ਤੂੰ ਕਮਲਾ, ਤੂੰ ਬੈਠ ਮੇਰੇ ਕੋਲ ਆ, ਤੂੰ ਤੂੰ ਮੇਰੇ ਕੋਲ ਆ ਬਸ, ਮੈਨੂੰ ਨਹੀਂ ਪਤਾ।
ਦੱਸ ਕਮਲਾ ਨਹੀਂ ਮੈਂ ਪ੍ਰਧਾਨ ਜੀ, ਦੱਸੋ ਯਾਰ, ਮੈਂ ਨਹੀਂ ਦੱਸ, ਮੈਂ ਕੋਈ ਫੁੱਦੂ ਥੋੜਾ ਨਹੀਂ ਹੈਗਾ ਪ੍ਰਧਾਨ ਜੀ, ਦੱਸ ਯਾਰ ਮੈਂ।
ਉਹ ਤੂੰ ਮੇਰੇ ਕੋਲ ਆ ਬਸ, ਤੈਨੂੰ ਪਤਾ ਜਦੋਂ ਮੈਂ ਤੇਰੀ ਦੁਕਾਨ ਤੇ ਖੜਾ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਬਸ ਠੀਕ ਹੈ, ਖੜੇ ਰਹੋ, ਕੋਈ ਨਹੀਂ,
ਤੂੰ ਆ।
ਖੜੇ ਰਹੋ ਜੀ।
ਜਿਹੜੇ ਵਿਵਾਦਾਂ ਦੇ ਵਿੱਚ ਗੁਰਮੁਖ ਸਿੰਘ ਮਿੱਠੂ ਬਾਂਸਲ, ਜਿਹੜੇ ਸਾਬਕਾ ਕੌਂਸਲਰ ਪਿੰਕੀ ਬਾਂਸਲ ਦੇ ਪਤੀ, ਉਹਨਾਂ ਤੇ ਇਲਜ਼ਾਮ ਲੱਗੇ ਨੇ, ਉਹਨਾਂ ਦਾ ਪੱਖ ਜਾਣ ਲੈਂਦੇ। ਬਾਂਸਲ ਸਾਹਿਬ, ਅਕਸਰ ਵਿਵਾਦ ਜਿਹੜਾ ਸੀਗਾ, ਇਹ ਕਿਹਾ ਜਾ ਰਿਹਾ ਕਿ ਤੁਹਾਡਾ ਉਹ ਕਰੀਬੀ ਸੀਗਾ ਸ਼ਖਸ ਜਿਹਦੇ ਵੱਲੋਂ ਤੁਹਾਡੇ ਉੱਤੇ ਹੁਣ ਇਲਜ਼ਾਮ ਲਗਾਏ ਜਾ ਰਹੇ ਨੇ, ਵਿੱਚ ਗੌਰਵਜੀਤ ਗੋਰਾ ਵੀ ਇਹਦੇ ਵਿੱਚ ਹੁਣ ਉਤਰ ਆਏ ਨੇ। ਪੂਰਾ ਮਸਲਾ ਕੀ ਸੀਗਾ, ਕਾਲ ਕਿਉਂ ਕੀਤੀ ਗਈ ਉਹਨਾਂ ਨੂੰ?
ਨਹੀਂ ਸਰ, ਦੇਖੋ, ਪਹਿਲਾਂ ਤਾਂ ਨਮਸਕਾਰ ਤੁਹਾਨੂੰ। ਮੇਰੇ ਵਾਰਡ ਦਾ ਹਰ ਬੰਦਾ ਮੇਰੇ ਨੇੜੇ ਹੀ ਆ, ਕੋਈ ਵੀ ਹੋਵੇ। ਮੈਂ ਕਿਸੇ ਦਾ ਅੱਜ ਤੱਕ ਕੰਮ ਦੇਖ ਕੇ ਨਹੀਂ ਕੀਤਾ, ਜਿਹੜਾ ਆਇਆ ਮੈਂ ਕੰਮ ਕਰਕੇ ਭੇਜਿਆ। ਰਹੀ ਗੱਲ ਗੱਲ ਜਿਹੜੀ ਗੱਲ ਗੱਲ ਸ਼ੁਰੂ ਕਿੱਥੋਂ ਹੋਈ ਆ, ਇਹ ਤੁਸੀਂ ਵੀ ਸਮਝਦੇ ਹੋ ਵੀ ਜਿਹੜੀ ਇਹ ਟੋਟਲੀ ਲਾਈਟ ਆ, ਟਾਟਾ ਕੰਪਨੀ ਪ੍ਰਾਈਵੇਟ ਆ। ਜਦ ਇਹਨਾਂ ਨੇ ਸਾਰੀ ਜਗ੍ਹਾ ਟ੍ਰਿਪਿੰਗ ਸਿਸਟਮ ਲਾਏ ਹੋਏ ਨੇ, ਜੇ ਅਸੀਂ ਇੱਕ ਵੀ ਲਾਈਟ ਫਾਲਤੂ ਆ ਜਲਾ ਦਾਂਗੇ ਤਾਂ ਟ੍ਰਿਪ ਹੋ ਕੇ ਸਾਰੀ ਬੰਦ ਹੋ ਜਾਂਦੀ ਹੈ। ਇਨ ਬਿਟਵੀਨ ਇਹ ਬੰਦਾ ਇੱਥੇ ਲਾਈਟਾਂ ਲਾਉਣ ਲਈ ਆਪਣੇ ਕੋਲੋਂ ਦੋ ਦੋ ਸੌ ਰੁਪਏ ਦੀ ਲਾਈਟ ਸੀ, ਇੱਕ ਲਾਈਟ ਲਾਈ ਸੀ ਇਹਨੇ, ਔਰ ਲਵਾ ਇਹ ਰਿਹਾ ਸੀਗਾ ਸਰਕਾਰੀ ਬੰਦਿਆਂ ਕੋਲ ਜਿਹੜੇ ਪਰਲੇ ਵਾਰਡ 'ਚ ਇਹਨਾਂ ਦੇ ਵਾਰਡ 'ਚ ਕੰਮ ਕਰਦੇ। ਮੇਰਾ ਮੇਰਾ ਮੇਰੀ ਇਹਦੇ ਨਾਲ ਕੋਈ ਲੜਾਈ ਥੋੜ੍ਹੀ ਹੈ, ਮੈਂ ਤਾਂ ਡਿਪਾਰਟਮੈਂਟ ਨਾਲ ਗੱਲ ਕਰੂੰਗਾ। ਮੈਂ ਟਾਟਾ ਕੰਪਨੀ ਨਾਲ ਗੱਲ ਕੀਤੀ ਵੀ ਇੱਦਾਂ ਲਾ ਸਕਦੇ ਹਾਂ ਅਸੀਂ, ਉਹ ਕਹਿੰਦੇ ਬਿਲਕੁਲ ਨਹੀਂ ਲਾ ਸਕਦੇ। ਚਲੋ ਉਹਨਾਂ ਨੇ ਹਟਾਤਾ। ਇਨ ਬਿਟਵੀਨ ਇਹਨੇ ਲਾਈਵ ਪਾਈ ਔਰ ਇਹ ਜਿੱਦਾਂ ਬੋਲਦਾ ਬੰਦਾ, ਤੁਸੀਂ ਇੱਕ ਚੀਜ਼ ਦਾ ਫਰਕ ਦੇਖੋ ਨਾ, ਸਾਰੇ ਜਣੇ ਕਹਿੰਦੇ ਆ, ਮੈਨੂੰ ਤਾਂ ਕਹਿਤਾ ਤੁਸੀਂ, ਮੇਰਾ ਮੁੰਡਾ ਉਹਦੇ ਬਰਾਬਰ ਦਾ, ਉਹਦੀ ਲੈਂਗੁਏਜ, ਵੇ ਆਫ ਟਾਕਿੰਗ, ਇੱਕ ਮੈਂ ਏਜਡ ਹਾਂ, ਕੋਈ ਮੈਨੂੰ ਜਵਾਨ ਨਹੀਂ ਹੈਗਾ। ਜੇ ਮੇਰੇ ਨਾਲ ਉਹ ਸ਼ਰੇਆਮ ਤੁਹਾਡੇ ਮੀਡੀਆ ਵਾਲਿਆਂ ਸਾਹਮਣੇ ਇੱਦਾਂ ਦੀਆਂ ਗੱਲਾਂ ਬਦਤਮੀਜ਼ ਬੋਲਦਾ ਵਾ, ਤੇ ਕੋਈ ਬਦਮਾਸ਼ ਤਾਂ ਉਹ ਹੈ ਨਹੀਂ, ਕਿਉਂਕਿ ਗੱਲ ਸੁਣੋ, ਉਹਨੂੰ ਭੁਲੇਖਾ ਵਾ ਵੀ ਸ਼ਾਇਦ ਉਹ ਜਵਾਨ ਮੁੰਡਿਆਂ ਨੂੰ ਬਰਗਲਾ ਕੇ ਪੁੱਠੇ ਕੰਮ ਕਰਵਾ ਸਕਦਾ। ਅਸੀਂ ਤਾਂ ਉਹਦੀ ਗੱਲਾਂ 'ਚ ਵਰਗਲਦੇ ਨਾ, ਮੈਂ ਭੱਜਦਾ।
ਜਿਹੜੀ ਗੱਲ ਹੋਈ ਠੀਕ ਆ, ਮੇਰੇ ਮਹੱਲੇ ਚੋਂ ਮੰਨ ਕੇ ਚੱਲੋ ਸੌ ਬੰਦੇ ਨੇ ਕੀਤਾ ਹੋਣਾ ਲਾਈਕ ਜਾਂ ਕਮੈਂਟ ਕੀਤੇ ਹੋਣਗੇ, ਮੈਂ ਨੜਿਨਵੇਂ ਨਾਲ ਮੇਰਾ ਕੋਈ ਮਤਲਬ ਨਹੀਂ। ਕੋਈ ਉਹ ਤੁਹਾਡੇ ਕੋਲ ਬਹੁਤ ਨੇੜੇ ਹੁੰਦਾ ਵਾ ਤੇ ਤੁਹਾਨੂੰ ਤਕਲੀਫ ਜ਼ਰੂਰ ਹੁੰਦੀ ਆ ਵੀ ਇਹ ਬੰਦਾ ਯਾਰ ਕਿਉਂ, ਔਰ ਖਾਸ ਕਰ ਕੋਈ ਨਾਰਮਲ ਗੱਲ ਤਾਂ ਹੈ ਨਹੀਂ, ਕਿਉਂਕਿ ਸਾਨੂੰ ਸਾਡੇ ਪ੍ਰਤੀ ਉਹ ਸ਼ਲੋਕ ਤਾਂ ਪੜ੍ਹ ਨਹੀਂ ਰਿਹਾ, ਬੋਲੇ ਬਦਤਮੀਜ਼ ਰਿਹਾ। ਮੈਂ ਉਹਨੂੰ ਸਿਰਫ ਫੋਨ ਤੇ ਪੁੱਛਿਆ, ਮੈਂ ਕਿਹਾ ਯਾਰ ਤੂੰ ਹੁਣ ਸਾਡੇ ਸਾਡੇ ਖਿਲਾਫ ਤੂੰ ਵੀ ਚੱਲੇਗਾ ਵੀ ਤੂੰ ਇਹ ਇੱਦਾਂ ਕਰਨਾ ਲਾਈਕ। ਉਸ ਬੰਦੇ ਨੇ ਸਿਰਫ ਇਹ ਕਿਹਾ, ਕਹਿੰਦਾ ਭਾਜੀ ਇਹ ਮੇਰੀ, ਮੈਂ ਪ੍ਰਧਾਨ ਜੀ ਮੈਂ ਨਹੀਂ ਚਲਾਉਂਦਾ ਸਾਈਟ, ਕੀ ਕਹਿੰਦਾ Facebook ਮੇਰੀ ਵਾਈਫ ਚਲਾਉਂਦੀ ਆ। ਮੈਂ ਕਿਹਾ ਇੱਦਾਂ ਕਿਹੜੀ ਵਾਈਫ ਚ? ਕਹਿੰਦਾ ਨਹੀਂ ਮੇਰੀ ਮਾਤਾ ਵੀ ਚਲਾਉਂਦੀ ਆ। ਮੈਂ ਕਿਹਾ ਗੱਲ ਸੁਣ ਲਾ, ਮੈਂ ਮੰਨ ਲਿਆ ਉਹ ਹੈਗੀ ਆ। ਮੈਂ ਉਸ ਤੋਂ ਬਾਅਦ ਮਿਲ ਕੇ ਵੀ ਆਇਆ ਉਹਨੂੰ, ਮੈਂ ਕਿਹਾ ਲਾਈਵ ਪਾਉਂਦੀ ਆ, ਮਗਰ ਇਹ ਦੱਸ ਵੀ ਆਪਾਂ ਗੋਰੇ ਨੂੰ ਹੀ ਦੇਖਦੇ ਨੇ ਸਾਰਾ, ਇਹ ਕੋਈ ਸੰਤ ਆ, ਇਹ ਕੋਈ ਪ੍ਰਵਚਨ ਕਰਦਾ ਵਾ, ਇਹ ਕੋਈ ਧਾਰਮਿਕ ਭੇਟਾਂ ਗਾਉਂਦਾ, ਲੇਡੀਜ਼ ਦਾ ਕੀ ਮਤਲਬ ਆ? ਜੇ ਦੋ ਪੋਲੀਟੀਸ਼ਨ ਦਾ ਝਗੜਾ ਹੈਗਾ, ਬਹਿਸ ਆ, ਤੁਹਾਨੂੰ ਪਤਾ ਇਲਜ਼ਾਮ ਨੇ, ਇਲਜ਼ਾਮ ਤੋਂ ਤੁਸੀਂ ਵੀ ਸੁਣ ਲਈ ਹੋਣੀ ਆ। ਮੈਂ ਜੋ ਬੋਲ ਰਿਹਾ ਮੇਰੀ ਗੱਲ 'ਚ ਫਰਕ ਹੋਵੇ ਮੈਂ ਤੁਹਾਡਾ ਜਵਾਬ ਦਿਆਂ, ਮਗਰ ਜੇ ਕੋਈ ਗੱਲ ਹੋਵੇ ਤਾਂ ਜ਼ਰੂਰ ਹੋਵੇ। ਇਨ ਬਿਟਵੀਨ ਇਹਨੂੰ ਪਤਾ, ਚਲੋ ਮੈਂ ਉਸ ਤੋਂ ਬਾਅਦ ਕੋ ਗਿਆ ਵੀ ਆ, ਮੈਂ ਕਿਹਾ ਮੈਨੂੰ ਉਹ ਮੈਨੂੰ ਲੱਗਿਆ ਉਹ ਨਾਰਾਜ਼ ਆ। ਮੈਂ ਕਿਹਾ ਯਾਰ ਆਪਾਂ ਤਾਂ ਤੂੰ ਮੇਰੇ ਨਾਲ ਸਾਲਾਂ ਦੇ ਆਪਾਂ ਰਹਿੰਦੇ ਆ, ਸੌਰੀ ਭਾਈ ਤੈਨੂੰ ਗਲਤੀ ਲੱਗੀ, ਮਗਰ ਮੈਂ ਗਲਤ ਲਫ਼ਜ਼ ਨਹੀਂ ਬੋਲਿਆ। ਠੀਕ ਆ, ਆਪਾਂ ਜਿਵੇਂ ਜਿਹਦਾ ਅਧਿਕਾਰ ਹੁੰਦਾ ਆਪਾਂ ਆਪਾਂ ਕਹਿ ਹੀ ਦਿੰਦੇ, ਹੁਣ ਤੁਸੀਂ ਵੀ ਸਾਡੇ ਨਾਲ ਇੱਦਾਂ ਕਰੋਗੇ, ਇਹ ਗੱਲ ਮੈਂ ਬਿਲਕੁਲ ਕਹੀ ਆ। ਇਸ ਗੱਲ ਤੋਂ ਮੈਂ ਹੋਰ ਤਾਂ ਕੁਝ ਨਹੀਂ, ਕੋਈ ਗਾਲ ਕੱਢੀ ਹੋਵੇ, ਕੋਈ ਬਦਤਮੀਜ਼ ਬੋਲਿਆ ਹੋਵਾਂ ਜਾਂ ਉਹਦੇ ਮੈਂ ਤਾਂ ਉਹਦੀ ਘਰ ਵਾਲੀ ਸ਼ਾਇਦ ਚੰਗੀ ਤਰ੍ਹਾਂ ਦੇਖੀ ਵੀ ਨਹੀਂ ਅੱਜ ਤੱਕ, ਮੈਨੂੰ ਇਹ ਵੀ ਨਹੀਂ ਪਤਾ ਕਿਉਂਕਿ ਉਹ ਮੇਰੇ ਵਾਰਡ 'ਚ ਵੀ ਨਹੀਂ ਰਹਿੰਦਾ, ਸਿਰਫ ਉਹ ਚੌਂਕ 'ਚ ਦੁਕਾਨ ਆ, ਔਰ ਜਿਸ ਦੁਕਾਨ ਮੰਦਰ ਦੇ ਬਾਹਰ ਉਹਦੀ ਦੁਕਾਨ ਆ, ਮੈਂ ਉਸੇ ਮੰਦਰ ਦਾ ਪ੍ਰੈਜ਼ੀਡੈਂਟ ਵੀ ਹਾਂ। ਮੈਨੂੰ ਸਭ ਸਮਝ ਆ ਮੈਂ ਲੋਕਾਂ ਨਾਲ ਕਿੱਦਾਂ ਗੱਲ ਕਰਨੀ, ਸੰਗਤ ਨਾਲ ਕਿੱਦਾਂ ਕਰਨੀ ਆ, ਮੈਂ ਐਡਾ ਕਮਲਾ ਤਾਂ ਹੈ ਨਹੀਂ। ਇਸ ਗੱਲ ਤੋਂ ਬਾਅਦ ਇਹਨੂੰ ਕਿਤੇ ਪਤਾ ਲੱਗ ਗਿਆ ਹੋਣਾ, ਇਹ ਹੁਣ ਉਸ ਗੱਲ ਨੂੰ ਖਿੱਚਦਾ ਪਿਆ, ਖਿੱਚਦਾ ਤਾਂ ਇਹ ਆਪਣੀ ਬਾਣੀ ਦੇਖੇ ਨਾ ਤੁਸੀਂ, ਤੁਹਾਨੂੰ ਮੈਂ ਦੱਸਦਾ ਰਿਹਾ ਵੀ ਜਿਸ ਬੰਦੇ ਨੂੰ ਸ਼ਾਇਦ ਆਪਣੇ ਫਾਦਰ ਨਾਲ ਵੀ ਇੱਦਾਂ ਹੀ ਘਰੇ ਬੋਲਦਾ ਹੋਣਾ, ਮੈਂ ਇਹਦੇ ਫਾਦਰ ਨੂੰ ਦੋ ਚਾਰ ਸਾਲ ਪੰਜ ਸਾਲ ਛੋਟਾ ਵੱਡਾ ਹੀ ਹੋਊਂਗਾ, ਵੀ ਚਾਚਾ ਵਰਗਾ ਤਾਂ ਹੈਗਾ। ਤੁਸੀਂ ਇੱਥੋਂ ਦੇਖੋ, ਜਿਸ ਖਾਲੀ ਇਲੈਕਸ਼ਨ ਜ਼ਿੰਦਗੀ 'ਚ ਇਲੈਕਸ਼ਨ ਨੇ, ਇਲੈਕਸ਼ਨ ਲੜਨੇ ਸਭ ਨੇ ਆਪਣੇ ਘਰ ਚਲੇ ਜਾਣਾ, ਪਰ ਸਾਡੇ ਮਹੱਲੇ 'ਚ ਇੰਨੀ ਜ਼ਹਿਰ ਭਰ ਕੇ ਨਾ ਜਾਵੇ ਵੀ ਕੱਲ੍ਹ ਨੂੰ ਸਾਡੇ ਲੋਕਾਂ ਦੇ ਆਪਸ ਸਿਰ ਫਾੜਦੇ ਪੈਣ।
ਬਾਂਸਲ ਸਾਹਿਬ, ਉਹਨਾਂ ਦਾ ਇਹ ਕਹਿਣਾ ਕਿ ਹੁਣ ਜਦੋਂ ਤੱਕ ਤੁਸੀਂ ਮਾਫੀ ਨਹੀਂ ਮੰਗੋਗੇ ਤਦ ਤੱਕ ਤੁਹਾਡਾ ਪਿੱਛਾ ਨਹੀਂ ਛੱਡਾਂਗੇ। ਇਹ ਗੌਰਵ ਜੀ ਗੋਰਾ ਦਾ ਇਹ ਕਹਿਣਾ, ਕਹਿੰਦੇ ਵਰਨਾ ਆਪਾਂ ਥਾਣੇ ਤੱਕ ਥਾਣੇ ਤੱਕ ਜਾਵਾਂਗੇ।
ਸਰ ਤੁਸੀਂ ਵੀ ਸਿਆਣੇ ਹੋ, ਸਿਆਣੇ ਇਹ ਕੌਣ ਹੁੰਦਾ who is, ਜਿਸ ਬੰਦੇ ਨਾਲ ਹੈਗੀ ਮੈਂ ਉਹਦੇ ਨਾਲ ਸੌ ਵਾਰ ਮੈਂ ਚਾਹੇ ਉਹਦੇ ਪੈਰੀਂ ਹੱਥ ਲਾਵਾਂ, ਹੱਥ ਮੇਰੀ ਕੀ ਇੱਛਾ ਵਾ ਨਾ, ਜੇ ਉਹਨੇ ਕਿਡਨੈਪ ਕਰਕੇ ਆਪਣੇ ਦਫ਼ਤਰ ਬਿਠਾ ਕੇ ਬੈਠ ਜਾਊਗਾ ਫਿਰ ਤਾਂ ਮੈਂ ਤਾਂ ਨਹੀਂ ਜਾਂਦਾ ਇਹਦੇ ਦਫ਼ਤਰ। ਨਾਲੇ ਗਲਤੀ ਕਿਹੜੀ ਹੈ ਤੁਸੀਂ ਦੱਸੋ। ਮੈਂ ਠੀਕ ਆ, ਉਹਨੂੰ ਲੱਗਦਾ ਵੀ ਉਹਦੀ ਗੱਲ, ਮੇਰੀ ਗੱਲ ਤਾਂ ਜੋ ਮੈਂ ਕਹਿ ਰਿਹਾ ਉਹੀ ਗੱਲ ਆ, ਜੇ ਉਹਨੂੰ ਕੋਈ ਸੁਣਨ 'ਚ ਫਰਕ ਰਿਹਾ ਵਾ ਤੇ ਉਹ ਉਹਦੀ ਤਾਂ ਅਸੀਂ ਕਹਿ ਸਕਦੇ ਭਰਾਵਾ ਤੇਰੇ ਨਾਲ ਕੋਈ ਉਸ ਭਾਵਨਾ ਨਾਲ ਥੋੜ੍ਹੀ ਗੱਲ ਕੀਤੀ ਹੈ, ਕੋਈ ਮੈਂ ਉਹਨੂੰ ਗਲਤ ਦੁਰਵਿਵਹਾਰ ਕੀਤਾ ਹੋਵੇ ਤੂੰ ਕਿਉਂ, ਮੈਨੂੰ ਉਹ ਸਿੱਧਾ ਹੀ ਕਹਿੰਦਾ, ਜਦ ਕਿ ਉਹ ਬਾਹਰ ਲਾਈਵ 'ਚ ਪਾਉਂਦਾ ਪਿਆ ਵਾ ਵੀ ਇਹ ਜਿਹੜੀ ਕੀ ਕਹਿੰਦੇ ਹੁੰਦੇ ਆ ਤੁਸੀਂ ਕਮੈਂਟ ਕਹਿੰਦੇ ਹੋ ਵੀ ਮੈਂ ਕੀਤਾ, ਤੇ ਮੈਨੂੰ ਪਹਿਲਾਂ ਹੀ ਕਹਿ ਦਿੰਦਾ, ਮੈਂ ਕਿਹੜਾ ਉਹਨੂੰ ਕੁਝ ਕਹਿਣਾ ਸੀ। ਮੈਂ ਕੋਈ ਤੁਸੀਂ ਦੱਸੋ ਕੋਈ ਸਾਡੇ ਖਿਲਾਫ ਸ਼ਰੇਆਮ ਸਾਨੂੰ ਬੋਲ ਜੂਗਾ ਅਸੀਂ ਲੱਠ ਮਾਰ ਦਾਂਗੇ ਉਹਦੇ, ਕੋਈ ਇਹੋ ਜਿਹੀ ਭਾਸ਼ਾ ਤਾਂ ਨਹੀਂ ਹੈਗੀ। ਤੁਸੀਂ ਮੈਨੂੰ ਸਾਲਾਂ ਦੇ ਜਾਣਦੇ, ਮੈਂ ਦਸ ਸਾਲ ਦਾ ਕੌਂਸਲਰ ਹਾਂ ਇੱਥੇ, ਔਰ ਮੈਂ ਗਲੀ ਗਲੀ ਤੁਸੀਂ ਕਹਿੰਦੇ ਨਾ ਮੇਰੀ ਨੇੜਤਾ ਇੰਨੀ ਆ, ਮੈਂ ਗਲੀ ਗਲੀ, ਔਰ ਇੱਥੇ ਆ ਕੇ ਹੁਣੇ ਤੁਸੀਂ ਬੈਠ ਜਾਓ ਪੰਜ ਵਜੇ ਤੋਂ ਬਾਅਦ ਦੇਖਿਓ ਉੱਥੇ ਲੇਡੀ ਦਾ ਕਿੱਦਾਂ ਮੇਲਾ ਲੱਗਦਾ।
ਰਹੀ ਗੱਲ ਜਿਹੜੇ ਭਾਈ ਸਾਹਿਬ ਗੱਲਾਂ ਮਾਰਦੇ ਆ, ਮੈਂ ਤੁਹਾਨੂੰ ਨੀਲੇ ਕਾਰਡਾਂ ਦੀ ਲਿਸਟ ਦਿਖਾ ਦਿੰਦਾ, ਪੈਨਸ਼ਨਾਂ ਦੀ ਲਿਸਟ ਦਿਖਾ ਦਿੰਦਾ, ਵਾਰਡ ਨੰਬਰ ਪਚਵੰਜਾ ਦੇ ਨਾਮ ਦੇ ਕਾਉਂਸਲਰ ਨੂੰ ਸਾਰੀ ਮੈਂ ਤੁਹਾਨੂੰ ਲਿਸਟ ਦਿਖਾਊਂਗਾ ਵੀ ਪੰਜ ਸੌ ਛੇ ਸੌ ਕਾਰਡ ਨੀਲਾ ਮੈਂ ਬਣਾ ਕੇ ਦਿੱਤਾ। ਜੇ ਆਪਣਾ ਕੰਮ ਮੈਂ ਸੇਵਾ ਕਰਦਾ, ਮੈਂ ਅਹਿਸਾਨ ਨਹੀਂ ਕਰ ਰਿਹਾ ਕਿਸੇ ਦੇ। ਮੈਨੂੰ ਭਗਵਾਨ ਨੇ ਡਿਊਟੀ ਲਾਈ ਆ, ਮੈਂ ਕਰੂੰਗਾ, ਨਹੀਂ ਤਾਂ ਤੁਹਾਡੇ ਸਾਹਮਣੇ ਮੈਂ ਕਾਰੋਬਾਰ ਕਰ ਰਿਹਾ। ਮੈਂ ਲੀਡਰ ਚਿੱਟੇ ਕੱਪੜੇ ਪਾ ਕੇ ਬਹਿ ਕੇ ਪ੍ਰੈਸ ਦੇ ਵੱਡੇ ਦੇਣ ਵਾਲਾ ਬੰਦਾ ਨਹੀਂ ਹੈਗਾ, ਮੈਂ ਜ਼ਮੀਨ 'ਤੇ ਕੰਮ ਕਰਨ ਵਾਲਾ ਬੰਦਾ। ਮੇਰੀ ਤੁਸੀਂ Facebook ਖੋਲ੍ਹ ਲਓ, ਰੋਜ਼ ਮੈਂ ਜਿਹੜਾ ਆਪਣਾ ਕੰਮ ਪਾਉਂਦਾ। ਪਰ ਜੇ ਇਹ ਬੰਦਾ ਵਿੱਚ ਆ ਕੇ ਬਦਮਾਸ਼ੀ ਕਰਨ ਦੀ ਸਾਡੇ ਸਾਡੇ ਹੁਣ ਮੈਂ ਤੁਹਾਨੂੰ ਦੱਸਦਾ, ਮੇਰੀ ਏਜ ਇੰਨੀ ਆ ਤੇ ਜੇ ਜੇ ਮੇਰੇ ਨਾਲ ਭਿੜਨ ਦੀ ਕੋਸ਼ਿਸ਼ ਕਰੂਗਾ, ਇਹ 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 ਜੋ ਪਿੱਛਾ ਇਹ ਕਹਿੰਦਾ, ਇਹਦੇ ਵੀ ਤਾਂ ਪਿੱਛੇ ਕਰਨ ਵਾਲੇ ਬਹੁਤ ਘੁੰਮਦੇ ਪਏ ਨੇ। ਇਹ ਇਹਨੇ ਵੀ ਬੜਾ ਕੁਝ ਕੀਤਾ ਹੋਇਆ, ਉਹ ਆਪੇ ਸਭ ਸਾਹਮਣੇ ਆ ਰਿਹਾ। ਇਹ ਲੋਕਾਂ ਨੂੰ ਕਹਿੰਦਾ ਮੇਰੇ ਮਗਰ ਪੁਲਿਸ ਪਾ ਦਿੰਦੇ। ਤੁਸੀਂ ਦੱਸੋ, ਇਹਦੇ ਪਰਿਵਾਰ 'ਚ ਇਹਦਾ ਭਰਾ ਵੀ ਆ, ਇਹਦੇ ਡੈਡੀ, ਉਹਨਾਂ ਦੇ ਕਿਉਂ ਨਹੀਂ ਪੁਲਿਸ ਪਿੱਛੇ ਆਈ ਅੱਜ ਤੱਕ? ਜਿੱਦਾਂ ਦੇ ਕਾਰਨਾਮੇ ਕਰਦਾ ਤਾਂ ਹੀ ਪੁਲਿਸ ਆਉਂਦੀ ਆ ਨਾ। ਜੇ ਕੋਈ ਤੁਸੀਂ ਮੈਂ ਕਿਸੇ ਦੇ ਘਰ ਇੱਟਾਂ ਮਾਰ ਕੇ ਆਊਂਗਾ, ਪਰਚਾ ਮੇਰੇ ਤੇ ਉਹੀ ਕਰਾਊਗਾ ਨਾ। ਜੇ ਪੁਲਿਸ ਪੁਲਿਸ ਖਰਚਾ ਜੇ ਬਣਦਾ ਹੋਊ, ਜੇ ਇਹਨਾਂ ਕੋਲ ਲੱਗਦਾ ਇਹਨਾਂ ਨੂੰ ਮੇਰੇ ਤੇ ਬਣਦਾ, ਮੈਨੂੰ ਪਤਾ ਹੀ ਭੱਜੇ ਫਿਰਦੇ ਆ, ਪਰਚਾ ਕਾਹਦਾ ਹੋ ਜੀ ਤੁਸੀਂ ਵੀ ਦੱਸ ਦਿਓ। ਮੈਂ ਆਪਣੀ ਸੌਰੀ ਤਾਂ ਮੈਂ ਉਸ ਇਕੱਲੇ ਬੰਦੇ ਕੋਲ ਮੰਗੂਗਾ, ਇਹਦੇ ਦਫ਼ਤਰ ਬੈਠ ਕੇ ਇਹਦੇ ਕੋਲ ਕਿਉਂ ਮੰਗੂ?
ਨਹੀਂ, ਉਹ ਕਹਿੰਦੇ ਉਸ ਸ਼ਖਸ ਕੋਈ ਮੰਗ ਲੈਣ ਮਾਫੀ।
ਫਿਰ ਉਹਦੇ ਕਿਉਂ ਜਾਊਂਗਾ ਸਰ ਮੈਂ ਦਫ਼ਤਰ ਕਿਉਂ ਜਾਊਂਗਾ? ਉਹ ਆਪਣੇ ਘਰ ਬੈਠੇ, ਉਹ ਹਰ ਵੇਲੇ ਉੱਥੇ ਤੁਸੀਂ ਗਏ ਹੋ, ਕੱਲ੍ਹ ਤੋਂ ਮੈਂ ਦੇਖ ਰਿਹਾ ਲਗਾਤਾਰ ਉਹਨਾਂ ਕਿਡਨੈਪ ਕਰਕੇ ਰੱਖਿਆ ਬੰਦੇ ਨੂੰ ਉੱਥੇ ਆਪਣੇ, ਵੀ ਇਹ ਕਿਸੇ ਹੋਰ ਤੁਹਾਡੇ ਵੀ ਆਪਣੇ ਵੀ ਯਾਰ ਦੋਸਤ ਵੀ ਹੁੰਦੇ ਨੇ, ਕੋਈ ਜੇ ਗੱਲ ਨੂੰ ਨਿਬੇੜਨ ਆਊਗਾ ਵਿਚਲਾ ਬੰਦਾ ਹੀ ਆਊ ਨਾ, ਦੋਨਾਂ ਦਾ ਵਾਕਫ ਬੰਦਾ ਹੀ ਆਊਗਾ ਕਿ ਇਹ ਇਹ ਕਰਾਊਗਾ।
ਤੇ ਹੁਣ ਗੱਲ ਉਹਨਾਂ ਨਾਲ ਤੁਹਾਡੀ ਹੋਈ ਹੈ ਉਸ ਪਰਿਵਾਰ ਦੇ ਨਾਲ, ਕਿਉਂਕਿ ਤੁਹਾਡੇ ਵਾਰਡ 'ਚ ਉਹਨਾਂ ਦੀ ਦੁਕਾਨ ਹੈ, ਕੋਈ ਪਰਿਵਾਰ ਦੇ ਸ਼ਖਸ ਨਾਲ?
ਸਰ ਮੇਰੀ ਪਰ ਉਹ ਅਸੀਂ ਇਕੱਲਾ ਦੁਕਾਨਦਾਰ ਹੀ, ਉਹ ਇਕੱਲਾ ਹੀ ਆਉਂਦਾ ਤੇ ਬਰਬਾਦ ਨਾਲ ਮੇਰਾ ਰੌਲਾ ਹੀ ਨਹੀਂ। ਇਹਦੀ ਗੱਲ ਸੁਣੋ, ਉਹ ਨੌਕਰ ਹੈ ਜੀ, ਉਹ ਆਪ ਵੀ ਖੋਲਦਾ ਆ ਕੇ ਵਿੱਚ, ਉਹ ਚਾਚੇ ਤਾਏ ਦਾ ਮੁੰਡਾ ਵੀ ਹੈਗਾ ਵਾ, ਉਹ ਨਹੀਂ ਗੱਲ।
ਨਹੀਂ, ਹੁਣ ਦੁਕਾਨ ਕੌਣ ਖੋਲ ਰਿਹਾ ਫਿਰ ਉਹਨਾਂ ਦੀ?
ਮੈਂ ਇਹਦੀ ਮਾਤਾ ਦੀ ਪੈਨਸ਼ਨ, ਇਹਦਾ ਨੀਲਾ ਕਾਰਡ, ਇਹਦੇ ਚਲੋ ਆਪਾਂ ਉਹ ਅਹਿਸਾਨ ਨਹੀਂ ਕੀਤਾ, ਜਦ ਕਿ ਦੂਜੇ ਵਾਰਡ ਸੀ। ਜੇ ਇੰਨੇ ਹੀ ਸਕੇ ਸੀ ਇਹਦਾ ਕੰਮ ਤਾਂ ਕਰਾਉਣ ਕਿਸੇ ਦਾ ਜਾ ਕੇ, ਜਿਹੜਾ ਮੇਰੇ ਨਾਲ ਲੜਾਈ ਲੜਨੀ ਹੈ ਨਾ। ਦੇਖੋ ਹੁਣ ਜੇ ਸਰਕਾਰ ਆਈ ਆ, ਅਸੀਂ ਮੈਂ ਅੱਜ ਆਮ ਪਾਰਟੀ ਜੁਆਇਨ ਕੀਤੀ, ਇਹ ਸਭ ਦਾ ਅਧਿਕਾਰ ਆ। ਇਹ ਵੀ ਤਾਂ ਭੱਜਿਆ ਹੀ ਫਿਰਦਾ ਸੀ, ਉਹ ਤੈਨੂੰ ਲੈਂਦੇ ਨਹੀਂ ਤਾਂ ਅੱਜ ਵੀ ਤਿਆਰ ਆ। ਇਹ ਤਾਂ ਕਹਿੰਦਾ ਟਿਕਟ ਦਿਓ, ਮੈਂ ਅੱਜ ਆਮ ਪਾਰਟੀ ਜਾ ਜਾਂਦਾ। ਇਹ ਅਜਿਹੀ ਗੱਲਾਂ ਨਾ ਕਰਕੇ ਨਾ ਆਪਾਂ ਕਿਸੇ ਨੂੰ ਬਰਗਲਾ ਸਕਦੇ ਹਾਂ, ਲੋਕਾਂ ਨੂੰ ਬੇਵਕੂਫ ਬਣਾ ਸਕਦੇ ਹਾਂ, ਮਗਰ ਲੋਕ ਬੇਵਕੂਫ ਬਣਦੇ ਨਹੀਂ, ਲੋਕਾਂ ਦੀ ਗੱਲਾਂ ਆਪ ਸੁਣੇ। ਇਹ ਸਿਰਫ ਫਰਕ ਇਹੀ ਹੋਇਆ ਵਾ, ਮੈਂ ਤੁਹਾਨੂੰ ਇਹੋ ਜਿਹੇ ਸਬੂਤ ਦਿਖਾ ਦੂੰ ਆਉਣ ਵਾਲੇ ਟਾਈਮ 'ਚ, ਜਿਨ੍ਹਾਂ ਨੂੰ ਇਹ ਸ਼ਰੇਆਮ ਜਾ ਕੇ ਕਿਸੇ ਨੂੰ ਕਹਿੰਦਾ ਵਾ ਜੀ ਜੇ ਮੇਰਾ ਭਰਾ ਹਾਰ ਗਿਆ ਮੈਂ ਸਾਰੇ ਸ਼ਹਿਰ ਨੂੰ ਅੱਗ ਲਾ ਦੂੰ। ਤੁਸੀਂ ਦੱਸੋ ਸਹੀ, ਇਹ ਇਹ ਕੋਈ ਕੇਸ ਨਹੀਂ ਬਣਦਾ? ਇਹ ਭਾਸ਼ਾ ਹੁੰਦੀ ਹੈ। ਠੀਕ ਆ, ਮੈਂ ਤੁਹਾਨੂੰ ਲੱਗਦਾ ਮੇਰੀ ਉਮਰ ਦੇ ਹਿਸਾਬ ਨਾਲ ਮੈਂ ਜੀ ਧਮਕੀ ਕਿਸੇ ਨੂੰ ਦੇ ਸਕਦਾ? ਗੱਲ ਤਾਂ ਕੋਈ ਹੈ ਹੀ ਨਹੀਂ। ਇੱਕ ਮੈਂ ਜੇ ਉਸ ਬੰਦੇ ਨਾਲ ਮੇਰੀ ਸੌਰੀ ਹੈ, ਮੈਂ ਕਰ ਮੈਂ ਉਹਦੇ ਨਾਲ ਸੌਰੀ ਕਰ ਲੂੰਗਾ, ਮਗਰ ਇਹਦੇ ਥਰੂ ਕਿਉਂ ਕਰੂੰਗਾ?
ਮਤਲਬ ਦੋਨੋਂ ਧਿਰਾਂ ਬਹਿ ਕੇ ਹੋ ਸਕਦਾ।
ਸਰ ਮੈਂ ਮੇਰੀ ਗੱਲ ਜੇ ਉਹਨੂੰ ਲੱਗਦਾ, ਗੱਲ ਸੁਣੋ, ਮੈਂ ਤੁਹਾਨੂੰ ਮੈਂ ਦੱਸਤਾ ਵੀ ਜੋ ਲਫ਼ਜ਼ ਮੈਂ ਬੋਲੇ ਆ ਮੇਰੇ ਉਸ ਕੋਈ, ਤੁਸੀਂ ਦੱਸ ਦਿਓ, ਤੁਸੀਂ ਪੱਤਰਕਾਰ ਹੋ, ਮੈਂ ਕੋਈ ਗਲਤ ਵਰਡਿੰਗ ਠੀਕ ਆ, ਉਹਨੂੰ ਫੀਲ ਹੋ ਗਿਆ, ਉਹਨੂੰ ਜੇ ਫੀਲ ਹੋਇਆ ਤਾਂ ਆਪਾਂ ਉਹਨੂੰ ਕਹਿੰਦੇ ਭਾਈ ਜੇ ਤੇਰੇ ਦਿਲ ਨੂੰ ਲੱਗੀ ਤਾਂ ਸਾਡੇ ਸਾਨੂੰ ਵੀ ਮਹਿਸੂਸ, ਸਾਡੇ ਵੀ ਇਦਾਂ ਹੀ ਦਿਲ ਤੇ ਲੱਗੀ ਨਾ ਗੱਲ। ਜੇ ਇੱਕ ਤੁਹਾਡਾ ਬੰਦਾ ਤੁਸੀਂ ਕਹਿੰਦੇ ਹੋ ਹਰ ਵੇਲੇ ਕਹਿੰਦੇ ਨੇ ਯਾਰ ਇਹ ਮੇਰਾ ਬੰਦਾ, ਤੁਹਾਡੇ ਨਾਲ ਕੋਈ ਐ ਜੀ ਮਿਸਹੈਪਨਿੰਗ ਕਰਦਾ, ਕਿੱਥੇ ਲੱਗਦੀ ਗੱਲ? ਉਹ ਦਿਲ ਤੇ ਆ ਕੇ ਲੱਗਦੀ ਨਾ।
ਜੇ ਉਹਨੇ ਦਿਲ ਤੇ ਲਾਈ, ਉਹ ਉਹ ਦਿਲ ਤੇ ਨਹੀਂ ਲਾਈ, ਉਹ ਬੰਦਾ ਉਹਦਾ ਮਿਸਯੂਜ਼ ਕਰ ਰਿਹਾ, ਉਹਨੂੰ ਉਹ ਸਿਰਫ ਕੈਸ਼ ਕਰਾ ਰਿਹਾ। ਤੁਸੀਂ ਦੱਸੋ ਵੀ ਇੱਕ ਇਹ ਬਾਰ-ਬਾਰ ਸਵੇ ਕੱਲ੍ਹ ਤੋਂ ਲੈ ਕੇ ਹੁਣ ਤੱਕ ਕਿੰਨੇ ਤੁਹਾਡੇ ਮੀਡੀਆ ਵਾਲੇ ਬੁਲਾ ਕੇ ਇੰਟਰਵਿਊ ਕਰਾਤੀਆਂ। ਚਲੋ ਇਹਦੀ ਇੱਛਾ ਵਾ, ਅਸੀਂ ਕੁਝ ਨਹੀਂ ਕਹਿੰਦੇ। ਇਹ ਭੁਲੇਖੇ 'ਚ ਆ ਵੀ ਜੇ ਮੈਨੂੰ ਮੈਂ ਕਿਸੇ ਨਾਲ ਗਲਤ ਕੀਤਾ ਵਾ, ਸਾਰਾ ਭੁਗਤਾਨ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਸਾਰਾ ਭੁਗਤਾਨ ਇੱਥੇ ਹੀ ਆ, ਜ਼ਮੀਨ ਤੇ ਹੀ ਹੋਣਾ। ਜੇ ਮੈਂ ਗਲਤ ਕੀਤਾ ਤਾਂ ਮੈਂ ਭੁਗਤੂੰਗਾ, ਜੇ ਇਹ ਗਲਤ ਕਰ ਰਿਹਾ ਹੋਊ ਤਾਂ ਇਹਦਾ ਭੁਗਤਾਨ ਇਹਨੇ ਵੀ ਦੇਖਣਾ। ਇਹ ਭੁੱਲ ਇਹ ਭੁਲੇਖੇ 'ਚ ਆ ਕਿ ਵੀ ਰੱਬ ਨੂੰ ਭੁੱਲ ਜਾਂਦੇ ਆਪਾਂ।
ਤੇ ਇਹ ਸਨ ਸਾਡੇ ਨਾਲ ਗੁਰਮੁਖ ਸਿੰਘ ਮਿੱਠੂ ਬਾਂਸਲ, ਜਿਨ੍ਹਾਂ ਦੇ ਉੱਤੇ ਇਲਜ਼ਾਮ ਗੌਰਵਜੀਤ ਗੋਰਾ ਦੇ ਵੱਲੋਂ ਬੜੇ ਗੰਭੀਰ ਸੀਗੇ ਕਿ ਜਿਹੜੀ ਇਹਨਾਂ ਦੀ ਸ਼ਬਦਾਵਲੀ ਉਹ ਗਲਤ ਸੀਗੀ, ਪਰ ਇਹਨਾਂ ਨੇ ਕਿਹਾ ਕਿ ਮੈਂ ਇੱਕ ਹੱਕ ਹੋਣ ਦੇ ਨਾਤੇ ਉਸ ਸ਼ਖਸ ਦੇ ਨਾਲ ਗੱਲਬਾਤ ਕੀਤੀ ਸੀ, ਪਰ ਜੇ ਕਿਤੇ ਉਹ ਸ਼ਖਸ ਆ ਕੇ ਮੇਰੇ ਨਾਲ ਬਹਿ ਕੇ ਗੱਲ ਨਿਬੇੜਨੀ ਚਾਹੁੰਦੇ ਆ ਤਾਂ ਅਸੀਂ ਉਹਨਾਂ ਨਾਲ ਨਿਬੇੜਾਂਗੇ, ਪਰ ਮੈਂ ਗੌਰਵਜੀਤ ਗੋਰਾ ਦੇ ਹੱਕ ਦੇ ਵਿੱਚ ਬਿਲਕੁਲ ਨਹੀਂ। ਉਹਨਾਂ ਦੇ ਜਿਹੜੇ ਇਲਜ਼ਾਮ ਲਗਾਏ ਉਹਨਾਂ ਇਹਨਾਂ ਨੇ ਉਸ ਨੂੰ ਸਿਰੇ ਤੋਂ ਹੀ ਨਕਾਰ ਦਿੱਤਾ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.